ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ ਤੇ ਅਜਿਹੇ ਦੇ ਵਿੱਚ ਚੋਣ ਮੈਨੀਫੈਸਟੋ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਆਪਣੇ ਜਾਰੀ ਕਰਦੀਆਂ ਨੇ। ਚੰਡੀਗੜ੍ਹ ਦੇ ਵਿੱਚ ਅਲਾਈਅੰਸ ਦੇ ਉਮੀਦਵਾਰ ਨੇ, Aam Aadmi Party ਤੇ ਕਾਂਗਰਸ ਦੇ ਅਲਾਈਅੰਸ ਹੈ, ਜਿਹਨੂੰ ਆਪਾਂ ਇੰਡੀਆ ਅਲਾਈਅੰਸ ਵੀ ਕਹਿ ਦਿੰਦੇ ਆ, ਉਹਨਾਂ ਦੇ ਉਮੀਦਵਾਰ ਖੜੇ ਹੋਏ ਨੇ। ਉਹਨਾਂ ਵੱਲੋਂ ਬੀਤੇ ਦਿਨ ਆਪਣਾ ਚੋਣ ਮਨੋਰਥ ਪੱਤਰ ਚੰਡੀਗੜ੍ਹ ਦੇ ਲਈ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਚੰਡੀਗੜ੍ਹ ਨੂੰ ਸੰਪੂਰਨ ਸ਼ਹਿਰ ਦਾ ਦਰਜਾ ਦਿਵਾਉਣ ਦੀ ਗੱਲ ਕੀਤੀ ਹੈ, ਸਟੇਟ ਦਾ ਦਰਜਾ ਦਿਵਾਉਣ ਦੀ ਗੱਲ ਕੀਤੀ ਹੈ, ਔਰ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਵੱਖ-ਵੱਖ ਧਿਰਾਂ ਵੱਲੋਂ ਕਿ ਪੰਜਾਬ ਦਾ ਜਿਹੜਾ ਚੰਡੀਗੜ੍ਹ ਤੇ ਹੱਕ ਹੈ ਉਸ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ, ਕਿਉਂਕਿ ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ, ਪਰ ਪੰਜਾਬ ਦਾ ਹੱਕ ਸਭ ਤੋਂ ਵੱਡਾ ਹੈ ਔਰ ਇਹ ਟੈਂਪਰੇਰੀ ਤੌਰ ਤੇ ਰਾਜਧਾਨੀ ਬਣਾਈ ਗਈ ਸੀ ਦੋ ਤਰ੍ਹਾਂ ਦੀ ਕਿ ਦੋਵੇਂ ਸਟੇਟਾਂ ਦਾ ਜਦੋਂ ਝਗੜਾ ਪਿਆ ਸੀਗਾ, ਜਦੋਂ ਵੰਡ ਹੋਈ ਸੀ, ਤਾਂ ਉਸ ਤੋਂ ਚੰਡੀਗੜ੍ਹ ਨੂੰ ਇੱਕ ਕਾਮਨ ਰਾਜਧਾਨੀ ਬਣਾ ਦਿੱਤਾ ਗਿਆ ਸੀਗਾ, ਟੈਂਪਰੇਰੀ ਤੌਰ ਤੇ ਬਣਾਇਆ ਗਿਆ ਸੀਗਾ। ਔਰ ਇਹ ਦਾਅਵਾ ਕੀਤਾ ਜਾ ਰਿਹਾ ਹੈ, ਇਹ ਕਿਹਾ ਗਿਆ ਸੀਗਾ ਕਿ ਹਰਿਆਣਾ ਬਾਅਦ ਦੇ ਵਿੱਚ ਆਪਣੀ ਵੱਖਰੀ ਰਾਜਧਾਨੀ ਬਣਾ ਲੇਗਾ, ਪਰ ਹੁਣ ਜਿਹੜਾ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ ਉਸ ਦੇ ਵਿੱਚ ਪੰਜਾਬ ਦਾ ਹੱਕ ਹਕੂਕ ਹੈ ਜਿਹੜਾ ਉਹ ਚੰਡੀਗੜ੍ਹ ਤੋਂ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੈ, ਤੇ ਜਿਸ ਤੇ Aam Aadmi Party ਤੇ ਕਾਂਗਰਸ ਪੰਜਾਬ ਦੇ ਖਾਸ ਤੌਰ ਤੇ ਉਹ ਦੋਵੇਂ ਧਿਰਾਂ ਚੁੱਪ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਹ ਮੁੱਦਾ ਜ਼ੋਰਾਂ ਸ਼ੋਰਾਂ ਨਾਲ ਚੁੱਕਿਆ ਗਿਆ। ਫਟਾਫਟ ਤੁਹਾਨੂੰ ਚੋਣ ਮਨੋਰਥ ਪੱਤਰ ਬਾਰੇ ਦੱਸ ਦਿੰਦੇ ਹਾਂ ਕਿ ਉਹਨਾਂ ਵੱਲੋਂ ਕੀ ਦਾਅਵਾ ਕੀਤਾ ਜਾ ਰਿਹਾ, ਮੈਨੀਫੈਸਟੋ ਤੇ ਸਵਾਲ ਕਿਉਂ ਹੈ। ਚੰਡੀਗੜ੍ਹ ਦੇ ਵਿੱਚ ਇੰਡੀਆ ਅਲਾਈਅੰਸ ਵੱਲੋਂ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ ਹੈ। ਚੋਣ ਮੈਨੀਫੈਸਟੋ ਦੇ ਵਿੱਚ ਚੰਡੀਗੜ੍ਹ ਨੂੰ ਸੂਬੇ ਵਾਂਗ ਹੱਕ ਦੇਣ ਦੀ ਗੱਲ ਕਹੀ ਗਈ ਹੈ। ਚੰਡੀਗੜ੍ਹ ਤੋਂ ਕਾਂਗਰਸ ਦੇ ਮਨੀਸ਼ ਤਿਵਾਰੀ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਇਸ ਚੋਣ ਮਨੋਰਥ ਪੱਤਰ ਤੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਕਿ ਇੱਕ ਕਾਂਗਰਸ ਤੇ ਆਪ ਦਾ ਪੰਜਾਬ ਵਿਰੋਧੀ ਚਿਹਰਾ ਹੁਣ ਬੇਨਕਾਬ ਹੋ ਗਿਆ। ਚੰਡੀਗੜ੍ਹ ਨੂੰ ਸੂਬਾ ਬਣਾਉਣ ਦੀ ਮੰਗ ਕਰਕੇ ਪੰਜਾਬ ਦੇ ਹੱਕ ਦਾ ਸਰੈਂਡਰ ਕੀਤਾ ਗਿਆ। ਚੰਡੀਗੜ੍ਹ ਨੂੰ ਦਿੱਲੀ ਵਾਂਗ ਵੱਖਰਾ ਸੂਬਾ ਬਣਾਉਣਾ ਇੰਡੀਆ ਗੱਠਜੋੜ ਦਾ ਇਰਾਦਾ ਹੈ। ਨਹਿਰੂ ਗਾਂਧੀ ਪਰਿਵਾਰ ਵਾਂਗ ਕੇਜਰੀਵਾਲ ਤੇ ਭਗਵੰਤ ਮਾਨ ਨੇ ਵੀ ਪੰਜਾਬ ਦੇ ਵਿਰੋਧ ਦੇ ਵਿੱਚ ਸਟੈਂਡ ਲਿਆ। ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਇਹ ਨਾ ਕੀਤੀ ਗਈ ਸੀ। ਚਲੋ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਦੋ ਖਾਸ ਮਹਿਮਾਨ ਜੁੜੇ ਹੋਏ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ, ਕਿਉਂਕਿ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਸਭ ਤੋਂ ਵੱਡੀ ਗੱਲ ਹੁੰਦੀ ਹੈ ਇਲੈਕਸ਼ਨ ਮੈਨੀਫੈਸਟੋ ਕਿਉਂ ਜਾਰੀ ਕੀਤਾ ਜਾਂਦਾ। ਇਸ ਕਰਕੇ ਜਾਰੀ ਕੀਤਾ ਜਾਂਦਾ ਹੈ ਕਿ ਸਾਡਾ ਵਿਜ਼ਨ ਕੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਜੇਕਰ ਤੁਸੀਂ ਸਾਨੂੰ ਮੈਂਬਰ ਪਾਰਲੀਮੈਂਟ ਚੁਣਦੇ ਹੋ ਤਾਂ ਅਸੀਂ ਇਸ ਇਲਾਕੇ ਦੇ ਲਈ ਜਿਸ ਖਿੱਤੇ ਤੋਂ ਅਸੀਂ ਚੋਣ ਲੜ ਰਹੇ ਹਾਂ ਉਹਦੇ ਲਈ ਅਸੀਂ ਕੀ ਕਰਾਂਗੇ। ਐਡਵੋਕੇਟ arshdeep singh kler ਸਾਹਿਬ ਮੌਜੂਦ ਨੇ, ਪ੍ਰਧਾਨ ਨੇ ਲੀਗਲ ਸੈੱਲ ਸ਼੍ਰੋਮਣੀ ਅਕਾਲੀ ਦਲ ਦੇ। ਰਾਜੀਵ ਸ਼ਰਮਾ ਜੀ ਮੌਜੂਦ ਨੇ, ਬੁਲਾਰੇ ਨੇ ਚੰਡੀਗੜ੍ਹ ਕਾਂਗਰਸ ਦੇ। ਦੋਵੇਂ ਮਹਿਮਾਨਾਂ ਦਾ ਸਵਾਗਤ ਹੈ। ਸ਼ੁਰੂਆਤ ਰਾਜੀਵ ਸ਼ਰਮਾ ਜੀ ਹੋਰਾਂ ਤੋਂ ਕਰ ਲੈਂਦੇ ਹਾਂ। ਸ਼ਰਮਾ ਸਾਹਿਬ, ਇਸ ਮੁੱਦੇ ਨੂੰ ਹੁਣ ਭੁਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਹੈ, ਪਰ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾਉਣ ਦੀ ਜਿਹੜੀ ਇਸ ਮੈਨੀਫੈਸਟੋ ਦੇ ਵਿੱਚ ਗੱਲ ਕੀਤੀ ਗਈ ਹੈ, ਜਿਸ ਨਾਲ ਪੰਜਾਬ ਦਾ ਜਿਹੜਾ ਦਾਅਵਾ ਹੈ ਉਹ ਖਤਮ ਹੋ ਰਿਹਾ।
ਨਹੀਂ, ਬੜੀ ਮੰਦਭਾਗੀ
ਗੱਲ ਹੈ ਬੜੀ ਬੜੀ ਮੰਦਭਾਗੀ ਗੱਲ ਹੈ ਕਿ ਇਸ ਮੁੱਦੇ ਤੇ ਰਾਜਨੀਤੀ ਹੋ ਰਹੀ ਹੈ।
ਜੀ, ਹੂੰ ਹੂੰ
ਕਿਉਂਕਿ ਅਸੀਂ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਹੈ ਕਿ ਜਿਹੜੇ ਰਿਸਪੈਕਟਿਵ ਕਲੇਮਸ ਹੈ, ਪੰਜਾਬ ਦੇ ਕਲੇਮਸ ਹੈ, ਕਿਸੇ ਹੋਰ ਸੂਬੇ ਦੇ ਕਲੇਮਸ ਹੈ ਜਾਂ ਚੰਡੀਗੜ੍ਹ ਦੇ ਲੋਕਾਂ ਦੀ ਆਪਣੀ ਵੀ ਕੋਈ ਇੱਛਾ ਹੈ, ਇਹਦੇ ਬਾਰੇ ਅਸੀਂ ਇਹਦੇ ਇਹਦੇ ਬਾਰੇ ਅਸੀਂ ਕੋਈ ਗੱਲ ਨਹੀਂ ਕੀਤੀ।
ਹਾਂ ਜੀ ਹੂੰ ਜੀ
ਉਹ ਕਲੇਮਸ ਅੱਜ ਵੀ ਉੱਥੇ ਹੀ ਸਟੈਂਡ ਕਰਦੇ ਹਨ।
ਹੂੰ ਹੂੰ
ਅਸੀਂ ਗੱਲ ਕੀਤੀ ਹੈ ਕਿ ਕਿਉਂਕਿ ਇਹ ਸ਼ਹਿਰ ਬਣਿਆ ਸੀ, ਪੰਡਿਤ ਨਹਿਰੂ ਨੇ ਦੇ ਸੁਪਨਿਆਂ ਦਾ ਸ਼ਹਿਰ ਬਣਿਆ ਸੀ।
ਜੀ ਜੀ
ਉਸ ਟਾਈਮ ਤੇ ਜਦੋਂ ਫਿਫਟੀਜ਼ ਦੇ ਦਸ਼ਕ ਵਿੱਚ ਚੰਡੀਗੜ੍ਹ ਦੇ ਐਕਟ ਬਣੇ ਹੈ, ਚੰਡੀਗੜ੍ਹ ਦੇ ਕਾਨੂੰਨ ਬਣੇ ਹੈ ਔਰ ਚੰਡੀਗੜ੍ਹ ਦੀ ਡਿਵੈਲਪਮੈਂਟ ਬਾਰੇ ਬਣੇ ਹੈ, ਤੇ ਉਹਦੇ ਨਾਲ ਹੌਲੀ ਹੌਲੀ ਹਰ ਹਰ ਦਹਾਕੇ ਬਾਅਦ ਨਵੀਆਂ ਸਮੱਸਿਆਵਾਂ ਆਉਂਦੀਆਂ ਗਈਆਂ, ਹਰ ਦਹਾਕੇ ਬਾਅਦ ਆਬਾਦੀ ਵੱਧਦੀ ਗਈ ਤੇ ਹੌਲੀ ਹੌਲੀ ਤਰਮੀਮ ਕਰਦੇ ਰਹੇ।
ਹੂੰ ਹੂੰ ਜੀ ਹੂੰ ਹੂੰ
ਪਰ ਪ੍ਰਾਇਮਰੀਲੀ ਜਿਹੜੀ ਹੈਗੀ ਹੈ ਉਹ ਆਰਕੀਟੈਕਚਰ, ਜਿਹੜਾ ਜਿਹੜੀ ਲੈਗੇਸੀ ਹੈ ਲੀ ਕਾਰਬੂਜ਼ੀਏ ਨੇ ਬਣਾਈ ਹੈ ਜਾਂ ਪੰਡਿਤ ਨਹਿਰੂ ਨੇ, ਜੋ ਉਹਨਾਂ ਦਾ ਸੁਪਨਾ ਸੀਗਾ ਕਿ ਇਹ ਸਾਰੇ ਦੇਸ਼ ਵਿੱਚ ਇੱਕ ਅਰਬਨ ਇਨਫਰਾਸਟ੍ਰਕਚਰ ਦਾ ਇੱਕ ਪਾਇਨੀਅਰ ਬਣੇ ਤੇ ਸਾਰਾ ਦੇਸ਼ ਇਸੇ ਪੈਟਰਨ ਤੇ ਡਿਵੈਲਪ ਹੋਵੇ, ਤੇ ਉਹ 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 ਗੱਲਾਂ ਅੱਗੇ ਵਧਦੀਆਂ ਗਈਆਂ।
ਹੂੰ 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 ਹਾਂ
ਪਰ ਅੱਜ ਦੀ ਹਾਲਾਤ ਇਹ ਹੋ ਗਿਆ ਹੈ ਕਿ ਪਿਛਲੇ ਦਸ ਸਾਲ ਤੋਂ ਇੱਥੇ ਭਾਜਪਾ ਦਾ ਰਾਜ ਰਿਹਾ ਹੈ ਤੇ ਦਸ ਸਾਲ ਵਿੱਚ ਇੱਥੇ ਜਿਹੜੀਆਂ ਸਮੱਸਿਆਵਾਂ ਸੀਗੀਆਂ ਉਹ ਬਹੁਤ ਵੱਡੀਆਂ ਹੋ ਗਈਆਂ ਹੈ।
ਹੂੰ ਜੀ ਹੂੰ ਹਾਂ
ਜਿੱਦਾਂ ਇੱਕ ਟ੍ਰੈਫਿਕ ਦੀ ਸਮੱਸਿਆ, ਦੇਖੋ ਦੋ ਹਜ਼ਾਰ ਚੌਦਾਂ ਵਿੱਚ ਇੱਥੇ ਟ੍ਰੈਫਿਕ ਇੰਨਾ ਜ਼ਿਆਦਾ ਨਹੀਂ ਸੀਗਾ, ਹਾਲਾਂਕਿ ਗੱਡੀਆਂ ਦੀ ਸੰਖਿਆ ਵੀ ਥੋੜ੍ਹੀ ਘੱਟ ਸੀਗੀ, ਲੇਕਿਨ ਲੇਕਿਨ ਕਿਸੇ ਵੀ ਚੰਡੀਗੜ੍ਹ ਦੇ ਇੱਕ ਕੋਨੇ ਤੋਂ ਦੂਸਰੇ ਕੋਨੇ ਜਾਣ ਵਾਸਤੇ ਸਾਨੂੰ ਪੰਦਰਾਂ ਵੀਹ ਮਿੰਟ ਤੋਂ ਵੱਧ ਸਮਾਂ ਨਹੀਂ ਲੱਗਦਾ ਸੀ।
ਹਾਂ ਹਾਂ ਹੂੰ ਜੀ ਜੀ ਠੀਕ ਹੈ ਠੀਕ ਹੈ। ਨਹੀਂ, ਮੈਂ ਮੈਂ ਉਹ ਸਾਰੀਆਂ ਗੱਲਾਂ ਸ਼ਰਮਾ ਸਾਹਿਬ ਸਮਝ ਰਿਹਾ, ਪਰ ਸਵਾਲ ਇਹ ਹੈ ਕਿ ਉਸ ਚੋਣ ਮਨੋਰਥ ਪੱਤਰ, ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਇਸ ਗੱਲ ਦਾ ਜ਼ਿਕਰ ਤਾਂ ਹੈ, ਉਹ ਮੈਂ ਖੁਦ ਵੀ ਲਾਈਨ ਪੜ੍ਹੀ ਹੈ ਜਿਸ ਦੇ ਵਿੱਚ ਲਿਖਿਆ ਹੈ ਕਿ ਜੇਕਰ ਅਸੀਂ ਸੱਤਾ ਦੇ ਵਿੱਚ ਆਂਦੇ ਹਾਂ ਤਾਂ ਚੰਡੀਗੜ੍ਹ ਨੂੰ ਇੱਕ ਆਜ਼ਾਦ ਸੂਬੇ ਵਰਗੇ ਹੱਕ ਦਵਾਏ ਜਾਣਗੇ।
ਤੇ ਨਹੀਂ, ਆਜ਼ਾਦ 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 ਸ਼ਬਦ ਉੱਥੇ ਇਸਤੇਮਾਲ ਨਹੀਂ ਕੀਤਾ ਹੈ।
ਮਤਲਬ ਸਿੱਧਾ ਸਿੱਧਾ ਹੈ ਕਿ ਇੱਕ ਇੱਕ ਸਟੇਟ ਬਣਾਈ ਜਾਏਗੀ। ਹੂੰ ਜੀ
ਜਿਹੜਾ ਸਾਡਾ ਆਈਡੀਆ ਹੈ ਉਹ ਹੈ ਕਿ ਜਿਹੜਾ ਜਿਹੜਾ ਗਵਰਨੈਂਸ ਦਾ ਮਾਡਲ ਹੈ ਜਿਹੜਾ ਹੁਣ ਤੱਕ ਚੱਲ ਰਿਹਾ ਸੀਗਾ, ਉਹ ਹੁਣ ਲੋਕਾਂ ਦੀਆਂ ਜਿਹੜੀ ਤਰੱਕੀ ਵੱਲ, ਵਿਕਾਸ ਵੱਲ ਤੇ ਲੋਕਾਂ ਦੀਆਂ ਇੱਛਾ ਆਕਾਂਖਿਆਵਾਂ ਦੇ ਅਨੁਰੂਪ ਉਹਨਾਂ ਦਾ ਜਿਹੜਾ ਹੈ ਉਹ ਨਹੀਂ ਮਿਲ ਰਿਹਾ, ਉਹ ਉਹਨਾਂ ਦੀ ਉਹਨਾਂ ਦਾ ਮੇਲ ਨਹੀਂ ਖਾ ਰਿਹਾ।
ਹੂੰ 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 ਹਾਂ ਹਾਂ ਹੂੰ
ਹੁਣ ਸਾਨੂੰ ਥੋੜ੍ਹੇ ਜਿਹੇ ਹੋਰ ਗਵਰਨੈਂਸ ਮਾਡਲ ਦੀ ਲੋੜ ਹੈ, ਸਾਨੂੰ ਥੋੜ੍ਹਾ ਡਿਫਰੈਂਟ ਕਾਨੂੰਨਾਂ ਦੀ ਲੋੜ ਹੈ, ਜਿਹਦੇ ਨਾਲ ਕਿ ਕਿਉਂਕਿ ਆਬਾਦੀ ਦੇਖੋ ਹੁਣ ਸ਼ਹਿਰ ਦੀ ਮੇਰੇ ਖਿਆਲ ਬਾਰਾਂ ਲੱਖ ਤੋਂ ਉੱਪਰ ਚਲੀ ਗਈ ਹੈ।
ਹੂੰ ਹੂੰ ਜੀ ਜੀ
ਇਹ ਸ਼ਹਿਰ ਦੋ ਢਾਈ ਲੱਖ ਦੀ ਆਬਾਦੀ ਵਾਸਤੇ ਬਣਿਆ ਸੀਗਾ ਤੇ ਜਿਹੜੇ ਪੁਰਾਣੇ ਕਾਨੂੰਨ ਹੈ ਨਾ ਉਹ ਹੁਣ ਉਹ ਹੁਣ ਜਿਹੜੇ ਐਪਰੋਪਰੀਏਟ ਨਹੀਂ ਹੈ, ਉਹ ਢੁਕਵੇਂ ਨਹੀਂ ਹੈ ਸ਼ਹਿਰ ਵਾਸਤੇ।
ਜੀ ਜੀ ਹਾਂ ਠੀਕ ਹੈ ਠੀਕ ਹੈ ਠੀਕ ਹੈ
ਤੇ ਅਸੀਂ ਗਵਰਨੈਂਸ ਮਾਡਲ ਦੀ ਗੱਲ ਕੀਤੀ ਹੈ ਕਿ ਸ਼ਹਿਰ ਨੂੰ ਆਪਣੇ ਅਖਤਿਆਰ ਦਿੱਤੇ ਦਿੱਤੇ ਜਾਣ।
ਓਕੇ ਠੀਕ। ਤੁਸੀਂ ਅੱਛਾ, ਇੱਕ ਛੋਟਾ ਜਿਹਾ ਸਵਾਲ ਹੋਰ, ਕੀ ਤੁਸੀਂ ਮੰਨਦੇ ਹੋ ਕਿ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੈਗਾ?
ਹਾਂਜੀ,
ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡ, ਜ਼ਿਆਦਾਤਰ ਪਿੰਡ ਉਜਾੜ ਕੇ ਬਣਾਇਆ ਗਿਆ। ਤੁਸੀਂ ਮੰਨਦੇ ਹੋ ਕਿ ਪੰਜਾਬ ਦਾ ਹੱਕ ਹੈਗਾ ਪੂਰਾ ਚੰਡੀਗੜ੍ਹ ਤੇ, ਚੰਡੀਗੜ੍ਹ ਪੰਜਾਬ ਦੀ ਕੈਪੀਟਲ ਹੋਣੀ ਚਾਹੀਦੀ ਹੈ?
ਨਹੀਂ ਦੇਖੋ, ਅਸੀਂ ਅਸੀਂ ਹੱਕ ਦੇ ਨਾ ਫੇਵਰ ਚ ਹੈ ਤੇ ਨਾ ਦੇ ਖਿਲਾਫ ਹੈ।
ਹੂੰ
ਪੰਜਾਬ ਦਾ ਹੱਕ ਹੈ ਤੇ ਉਹ ਆਪਣੀ ਗੱਲ ਕਰ ਕਰਦੇ ਹਨ।
ਹੂੰ
ਇਸ ਤਰ੍ਹਾਂ ਹੀ ਚੰਡੀਗੜ੍ਹ ਦੇ ਲੋਕਾਂ ਦਾ ਵੀ ਕੋਈ ਹੱਕ ਹੈ। ਚੰਡੀਗੜ੍ਹ ਦੇ ਲੋਕ ਵੀ ਦੇਖੀਏ, ਇਹ ਪੰਜਾਬ ਤੇ ਹਰਿਆਣਾ ਦੀ ਜੁਆਇੰਟ ਕੈਪੀਟਲ ਕਈ ਸਾਲ ਤੋਂ ਬੜੇ ਅੱਛੇ ਤਰੀਕੇ ਨਾਲ ਚੱਲ ਰਹੀ ਹੈ ਔਰ ਇੱਕ ਇਹ ਚੰਡੀਗੜ੍ਹ ਸਾਰੇ ਦੇਸ਼ ਦੇ ਅੱਗੇ ਇੱਕ ਮਿਸਾਲ ਪੈਦਾ ਕਰਦਾ ਹੈ ਕਿ ਕਿੱਦਾਂ ਕਿੱਦਾਂ ਇੱਕ ਸ਼ਹਿਰ ਜਿਹੜੇ ਦੋ ਸੂਬਿਆਂ ਦੀ ਰਾਜਧਾਨੀ ਬਣ ਸਕਦਾ।
ਹੂੰ ਹੂੰ ਠੀਕ ਹੈ
ਇੱਕ ਨੰਬਰ ਦੋ, ਕਿੱਦਾਂ ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਲੋਕ ਇੱਥੇ, ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਜਾਤੀਆਂ ਦੇ, ਅਲੱਗ-ਅਲੱਗ ਖੇਤਰਾਂ ਤੋਂ ਆ ਕੇ ਲੋਕ, ਕਿੱਦਾਂ ਉਹਨਾਂ ਨੇ ਆਪਣਾ ਕੋ ਐਗਜ਼ਿਸਟੈਂਸ ਜਾਂ ਸਹਿ ਅਸਤਿਤਵ ਦਾ, ਭਾਈਚਾਰੇ ਦੀ ਮਿਸਾਲ, ਸਦਭਾਵ ਦੀ ਮਿਸਾਲ ਦਿੱਤੀ ਹੈ ਸਾਰੇ ਦੇਸ਼ ਦੇ ਅੱਗੇ।
ਹੂੰ ਹੂੰ
ਤੇ ਇਹ ਮਾਡਲ ਜਿਹੜਾ ਬਹੁਤ ਅੱਛਾ ਹੈ, ਇਹਨੂੰ ਇੱਦਾਂ ਚੱਲਦੇ ਰਹਿਣਾ ਚਾਹੀਦਾ।
ਚਲੋ
ਪਰ ਜਿਹੜੇ ਕਲੇਮ ਹੈ ਰਿਸਪੈਕਟਿਵ ਪੰਜਾਬ ਦੇ ਜਾਂ ਕਿਸੇ ਹੋਰ ਸੂਬੇ ਦੇ, ਹਰਿਆਣਾ ਦੇ, ਉਹ ਉਹਦੇ ਵਿੱਚ ਅਸੀਂ ਕੋਈ ਸਾਡੀ ਇੰਟਰਫੀਅਰ ਨਹੀਂ ਸੀ, ਅਸੀਂ ਉਸ ਤੇ ਸਾਡੀ ਕੋਈ ਟਿੱਪਣੀ ਨਹੀਂ ਹੈ, ਕੋਈ ਕਮੈਂਟ ਕੋਈ ਕਮੈਂਟ ਨਹੀਂ।
ਠੀਕ ਹੈ, ਠੀਕ ਹੈ, ਹੂੰ ਚਲੋ ਠੀਕ ਹੈ, ਮੈਂ ਆ ਗਿਆ, ਸ਼ਰਮਾ ਸਾਹਿਬ ਆ ਗਿਆ ਵਾਪਸ। ਕਲੇਰ ਸਾਹਿਬ ਤੋਂ, ਕਲੇਰ ਸਾਹਿਬ, ਜਿਵੇਂ ਸ਼ਰਮਾ ਸਾਹਿਬ ਨੇ ਕਿਹਾ ਕਿ ਜੋ ਠੀਕ ਚੱਲ ਰਿਹਾ ਹੈ, ਜਿਸ ਤਰ੍ਹਾਂ ਚੱਲ ਰਿਹਾ ਉਦਾਂ ਚੱਲਦਾ ਰਹਿਣਾ ਚਾਹੀਦਾ ਹੈ, ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਕਲੇਮ ਕਿਤੇ ਵੀ ਨਹੀਂ ਕੀਤਾ ਕਿ ਅਸੀਂ ਇਹਨੂੰ ਆਪਾਂ ਸਟੇਟ ਬਣਾਵਾਂਗੇ, ਪੂਰਨ ਸਟੇਟ ਬਣਾਵਾਂਗੇ ਜਾਂ ਦਿੱਲੀ ਵਰਗੀ ਵੱਖਰੀ ਸਟੇਟ ਬਣਾਵਾਂਗੇ।
ਦੇਖੋ ਹਰਪ੍ਰੀਤ ਜੀ, ਗੱਲਾਂ ਕਹਿਣ ਨੂੰ ਸੁਣਨ ਨੂੰ ਬਹੁਤ ਚੰਗੀਆਂ ਲੱਗਦੀਆਂ ਕਿ ਚੰਡੀਗੜ੍ਹ ਬੜਾ ਸੋਹਣਾ ਸ਼ਹਿਰ ਹੈ ਜੀ, ਚੰਡੀਗੜ੍ਹ ਦੇ ਲੋਕ ਇਹ ਸੋਚਦੇ ਨੇ, ਔਰ ਹੁਣੀ ਇਹਨਾਂ ਨੇ ਕਿਹਾ ਕਿ ਜੀ ਪੰਡਿਤ ਨਹਿਰੂ ਦੇ ਇਹ ਖਾਬਾਂ ਦਾ ਸ਼ਹਿਰ ਹੈ।
ਹੂੰ ਹਾਂ ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਔਰ ਲੋਕਾਂ ਨੂੰ ਇਹ ਗੱਲ ਪਤਾ ਹੈ ਕਿ ਜਿਹਨੂੰ ਆਪਾਂ ਖਾਬਾਂ ਦਾ ਸ਼ਹਿਰ ਕਹਿੰਦੇ ਆ, ਇਹਦੇ ਨੀਚੇ ਪੰਜਾਬ ਦੇ ਲੋਕਾਂ ਦੇ ਵੀ ਖਾਬ ਦਬੇ ਹੋਏ ਨੇ।
ਹੂੰ ਹੂੰ
ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਨੂੰ ਵਸਾਇਆ ਗਿਆ।
ਹੂੰ
ਔਰ ਜਿਹੜੀ ਆਪਾਂ ਗੱਲ ਕਰਦੇ ਨਾ ਕਿ ਦੋਨੋਂ ਸੂਬਿਆਂ ਦੀ ਇਹ ਸਾਂਝੀ ਹੈ ਜੀ, ਇਹ ਬਿਲਕੁਲ ਇਨੀਸ਼ੀਅਲ ਇੱਕ ਸਟਾਪ ਗੈਪ ਅਰੇਂਜਮੈਂਟ ਸੀ।
ਹੂੰ ਹੂੰ
ਹਰਿਆਣੇ ਦੀ ਇਹ ਟੈਂਪਰੇਰੀ ਕੈਪੀਟਲ ਹੈ।
ਯੈਸ
ਉਸ ਤੋਂ ਬਾਅਦ ਹਰਿਆਣੇ ਨੇ ਆਪਣੀ ਕੈਪੀਟਲ ਬਣਾਉਣੀ ਸੀ ਤੇ ਆਪਣੇ ਸਾਰੇ ਦਫ਼ਤਰ ਆਪਣੀ ਕੈਪੀਟਲ 'ਚ ਸ਼ਿਫਟ ਕਰਨੇ ਸੀ।
ਹੂੰ
ਪਰ ਇਹ ਪਹਿਲਾ ਪੰਜਾਬ ਐਸਾ ਸੂਬਾ ਹੈ ਜਿਹਦੇ ਪਹਿਲਾਂ ਪਾਣੀਆਂ ਤੇ ਡਾਕਾ ਵੱਜਿਆ ਤੇ ਅੱਜ ਰਾਜਧਾਨੀ ਵੀ ਦੇਸ਼ ਦੀ ਪਾਰਲੀਮੈਂਟ ਦੇ ਕਹਿਣ ਤੋਂ ਬਾਅਦ ਵੀ ਇੱਕ ਸੂਬੇ ਨੂੰ ਉਹਦੀ ਰਾਜਧਾਨੀ ਨਹੀਂ ਦਿੱਤੀ ਜਾ ਰਹੀ।
ਹੂੰ
ਇਹ ਅਸਲ ਕਲੇਮ ਨੇ।
ਹੂੰ
ਸੋ ਜੇ ਚੰਡੀਗੜ੍ਹ ਦੀ ਆਪਾਂ ਗੱਲ ਕਰਦੇ ਹਾਂ ਔਰ ਅੱਜ ਕਾਂਗਰਸ ਇਹ ਮੈਨੀਫੈਸਟੋ ਰਿਲੀਜ਼ ਕਰਦੀ ਹੈ ਔਰ ਮਨੀਸ਼ ਤਿਵਾਰੀ ਸਾਹਿਬ ਖੜੇ ਹੋ ਕੇ ਕਹਿੰਦੇ ਨੇ ਕਿ ਜੀ ਇਹਨੂੰ ਸਿਟੀ ਸਟੇਟ ਦਾ ਦਰਜਾ ਦਵਾਇਆ ਜਾਊਗਾ, ਤਾਂ ਮੈਂ ਅੱਜ ਕਾਂਗਰਸ ਨੂੰ, ਪ੍ਰਤਾਪ ਬਾਜਵਾ, ਉਰੇ ਜਿਹੜੇ ਰਾਜਾ ਵੜਿੰਗ ਨੇ, ਰਾਹੁਲ ਗਾਂਧੀ ਔਰ ਜਿਹੜੇ ਇਹਨਾਂ ਦੇ ਨਵੇਂ ਭਾਈਵਾਲ ਨੇ, ਕਿਉਂਕਿ ਚੰਡੀਗੜ੍ਹ ਤਾਂ ਸਾਂਝੀ ਚੋਣ ਲੜ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ, ਹੋਰ ਆਪ ਦੀ ਲੀਡਰਸ਼ਿਪ ਹੈ, ਤਾਂ ਕੀ ਇਹ ਸਮਝਿਆ ਜਾਵੇ ਕਿ ਚੰਡੀਗੜ੍ਹ ਨੂੰ ਹੁਣ ਆਜ਼ਾਦ ਸੂਬੇ ਦਾ ਦਰਜਾ ਦਿਵਾਉਣ ਵਾਲੇ ਪਾਸੇ ਨੂੰ ਇਹ ਦੋ ਪਾਰਟੀਆਂ ਤੁਰ ਪਈਆਂ ਨੇ ਤੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਨਹੀਂ ਮਾਰਿਆ ਜਾ ਰਿਹਾ?
ਹੂੰ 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 ਜੀ ਹੂੰ ਹੂੰ ਹੂੰ
ਔਰ ਇਹ ਕੋਈ ਪਹਿਲੀ ਵਾਰ ਤਾਂ ਹੋਇਆ ਨਹੀਂ ਹਰਪ੍ਰੀਤ ਜੀ।
ਹੂੰ ਜੀ।
ਜਦੋਂ ਹਰਿਆਣੇ ਨੇ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਤੇ ਹਾਈ ਕੋਰਟ ਲਈ ਜ਼ਮੀਨ ਮੰਗੀ ਸੀ, ਸਾਡੇ ਮੁੱਖ ਮੰਤਰੀ ਨੇ ਉਦਣ ਹੀ ਪੰਜਾਬ ਦਾ ਹੱਕ ਚੰਡੀਗੜ੍ਹ ਤੇ ਕਮਜ਼ੋਰ ਕੀਤਾ।
ਹੂੰ ਹੂੰ
ਇਹਨਾਂ ਨੂੰ ਇਹ ਨਹੀਂ ਪਤਾ, ਮੁੱਖ ਮੰਤਰੀ ਨੂੰ ਐਡੀ ਸਮਝ ਨਹੀਂ ਕਿ ਚੰਡੀਗੜ੍ਹ ਦੀ ਹਾਈ ਕੋਰਟ ਵੀ ਇਹ ਪੰਜਾਬ ਦੀ ਹੈ, ਵਿਧਾਨ ਸਭਾ ਵੀ ਪੰਜਾਬ ਦੀ ਹੈ।
ਹੂੰ
ਇਹ ਵੀ ਗਵਰਨਰ ਸਾਹਿਬ ਨੂੰ ਕਹਿੰਦੇ ਸਾਨੂੰ ਵੀ ਜ਼ਮੀਨ ਦੇ ਦਿਓ ਜੀ।
ਹੂੰ
ਸੋ ਲਗਾਤਾਰ ਸਿਟਕੋ ਦੇ ਵਿੱਚ ਮੈਂਬਰਸ਼ਿਪ ਖਤਮ ਕਰਨੀ ਹੋਵੇ।
ਹੂੰ
ਸੋ ਇਹ ਜਿਹੜੀਆਂ ਦਿੱਲੀਓਂ ਚੱਲਣ ਵਾਲੀਆਂ ਪਾਰਟੀਆਂ ਨੇ, ਇਹ ਪੰਜਾਬ ਦੇ ਹੱਕਾਂ ਨੂੰ ਲਗਾਤਾਰ ਖੋਰਾ ਲਾ ਰਹੀਆਂ ਨੇ।
ਹੂੰ
ਔਰ ਮੈਂ ਕਰੜੇ ਸ਼ਬਦਾਂ ਦੇ ਵਿੱਚ ਕਾਂਗਰਸ, Aam Aadmi Party ਦੀ ਨਿੰਦਾ ਕਰਦਾ ਔਰ ਇਹ ਜਿਹੜਾ ਮੈਨੀਫੈਸਟੋ ਇਹਦਾ ਵਿਰੋਧ ਕਰਦਾ।
ਹੂੰ
ਔਰ ਮੈਂ ਇਕੱਲਾ ਨਹੀਂ, ਮੈਂ ਕੱਲ ਪਰਸੋਂ ਦਾ ਚੰਡੀਗੜ੍ਹ ਦੀ ਚਾਹੇ ਮੁਲਾਜ਼ਮ ਜਥੇਬੰਦੀਆਂ ਹੋਣ, ਚਾਹੇ ਚੰਡੀਗੜ੍ਹ ਦੇ ਬਾਸ਼ਿੰਦੇ ਹੋਣ, ਮੈਂ ਉਹਨਾਂ ਨਾਲ ਵੀ ਇਸ ਵਿਸ਼ੇ ਤੇ ਗੱਲ ਕੀਤੀ ਹੈ।
ਹੂੰ
ਹਰ ਇੱਕ ਬੰਦਾ ਇਹ ਜਿਹੜਾ ਕਾਂਗਰਸ ਨੇ ਮੈਨੀਫੈਸਟੋ ਜਾਰੀ ਕੀਤਾ ਇਹਦਾ ਵਿਰੋਧ ਕਰਦਾ ਔਰ ਇਹਨਾਂ ਦਾ ਜਵਾਬ ਇਹਨਾਂ ਨੂੰ ਇਸ ਚੋਣਾਂ ਦੇ ਵਿੱਚ ਮਿਲੂਗਾ, ਕਿਉਂਕਿ ਇੱਕ ਗੱਲ ਬੜੀ ਸਪਸ਼ਟ ਹੈ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ। ਇਹ ਉਰੇ ਜਿਵੇਂ ਹਰਿਆਣਾ ਹੈ, ਮਹਿਮਾਨ ਨੇ, ਇਹਨਾਂ ਨੇ ਆਪਣੀ ਕੈਪੀਟਲ ਬਣਾਉਣੀ ਹੈ, ਜਿੱਥੇ ਮਰਜ਼ੀ ਬਣਾਉਣ, ਚੰਗੀ ਗੱਲ ਹੈ ਆਪਣੀ ਬਣਾਉਣ ਤੇ ਇਹ ਆਪਣੇ ਦਫ਼ਤਰ ਲੈ ਜਾਣ। ਚੰਡੀਗੜ੍ਹ ਤੇ ਇੱਕੋ ਇੱਕ ਹੱਕ ਉਹ ਸਿਰਫ ਪੰਜਾਬ ਦਾ ਤੇ ਪੰਜਾਬ ਦੇ ਹੱਕ ਨੂੰ ਐਸੇ ਜਿਹੜੇ ਮੈਨੀਫੈਸਟੋ, ਕਾਂਗਰਸ ਦੀਆਂ ਸਾਜ਼ਿਸ਼ਾਂ, Aam Aadmi Party ਦੀਆਂ ਸਾਜ਼ਿਸ਼ਾਂ, ਇਹ ਜਿਹੜਾ ਪਿੱਠ ਦੇ ਵਿੱਚ ਛੁਰਾ ਮਾਰਨਾ, ਇਹ ਪੰਜਾਬ ਦੇ ਹੱਕ ਨੂੰ ਇਸ ਤਰੀਕੇ ਧੋ ਨਹੀਂ ਸਕਦੇ, ਕਮਜ਼ੋਰ ਨਹੀਂ ਕਰ ਸਕਦੇ।
ਹਾਂ, ਪਰ ਕਲੇਰ ਸਾਹਿਬ, ਗੱਲ ਤਾਂ ਇਹ ਹੈ ਕਿ ਜਦੋਂ ਆਪਾਂ ਆਪ ਦੀ ਜਾਂ ਕਾਂਗਰਸ ਦੀ ਜਿਹੜੀ ਇੱਥੇ ਦੀ ਯੂਨਿਟ ਆ, ਪੰਜਾਬ ਦੀ ਯੂਨਿਟ ਆ, ਉਹਨਾਂ ਤੋਂ ਜਾਂ ਚੰਡੀਗੜ੍ਹ ਬਾਰੇ ਜਾਂ ਪਾਣੀਆਂ ਦੇ ਮਸਲੇ ਬਾਰੇ, ਐਸ ਵਾਈ ਐਲ ਬਾਰੇ ਜਦੋਂ ਗੱਲ ਕਰਦੇ ਆ, ਉਹ ਕਹਿੰਦੇ ਨਹੀਂ ਜੀ, ਇਸ ਤਾਂ ਪੰਜਾਬ ਦੇ ਨਾਲ ਖੜੇ ਆ, ਇਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਪਰ ਇਹ ਮੈਨੀਫੈਸਟੋ ਤੋਂ ਬਾਅਦ ਜਿਹੜੀ ਚੁੱਪੀ ਹੈ, ਉਹ ਇੱਕ ਵੱਡਾ ਸਵਾਲ ਤਾਂ ਜ਼ਰੂਰ ਖੜਾ ਕਰਦੀ ਹੈ।
ਦੇਖੋ, ਇਹੀ ਤਾਂ ਹਰਪ੍ਰੀਤ ਜੀ ਸਾਜ਼ਿਸ਼ਾਂ ਨੇ, ਤਾਂ ਹੀ ਤਾਂ ਬਾਰ-ਬਾਰ ਅੱਜ ਪੰਜਾਬ ਦੇ ਲੋਕ ਕਿਉਂ ਪੁਕਾਰ ਰਹੇ ਨੇ ਕਿ ਜਿਹੜੀਆਂ ਦਿੱਲੀਓਂ ਚੱਲਣ ਵਾਲੀਆਂ ਪਾਰਟੀਆਂ ਨੇ ਇਹ ਪੰਜਾਬ ਦੇ ਮਸਲਿਆਂ ਤੇ ਦੋਗਲੀਆਂ ਨੇ। ਕਾਂਗਰਸ ਜਦੋਂ ਤਾਂ ਪੰਜਾਬ ਦੇ ਵਿੱਚ ਆਉਂਦੀ ਹੈ ਫਿਰ ਤਾਂ ਐਸ ਵਾਈ ਐਲ ਦੀ ਗੱਲ ਕਰਦੀ ਹੈ, ਸ਼ੰਭੂ ਬਾਰਡਰ ਟੱਪਦੇ ਸਾਰੀ ਫਿਰ ਹਰਿਆਣੇ ਵੱਲ ਦੇ ਹੋ ਜਾਂਦੇ ਆ। Aam Aadmi Party ਦਾ ਵੀ ਆਹੀ ਹਾਲ ਹੈ। ਦੇਖੋ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਤਾਂ ਹੈਗੇ ਨੇ ਕਿ ਜੀ ਮੈਂ ਪੰਜਾਬ ਦਾ ਪਾਣੀ ਬਾਹਰ ਨਹੀਂ ਜਾਣ ਦਊਂਗਾ, ਤੇ ਅੱਜ ਹਰਿਆਣੇ 'ਚ ਪ੍ਰਚਾਰ ਕਿਹਦੇ ਲਈ ਕਰ ਰਹੇ ਨੇ?
ਹੂੰ
ਸੁਸ਼ੀਲ ਗੁਪਤਾ ਦੇ ਲਈ। ਉਹ ਸ਼ਖਸ ਜਿਹਨੇ ਹਰਿਆਣੇ 'ਚ ਖੜੇ ਹੋ ਕੇ ਕਿਹਾ, ਜਿਹੜਾ ਕਾਂਗਰਸ ਤੇ ਆਪ ਦਾ ਸਾਂਝਾ ਕੈਂਡੀਡੇਟ ਹੈ, ਕਿ ਇੱਕ ਵਾਰ ਹਰਿਆਣੇ 'ਚ ਸਰਕਾਰ ਬਣਾ ਦਿਓ, ਘਰ ਘਰ ਤੱਕ ਐਸ ਵਾਈ ਐਲ ਦਾ ਪਾਣੀ ਪਹੁੰਚਾ ਦੇਵਾਂਗੇ।
ਹੂੰ ਹੂੰ
ਤੇ ਪੰਜਾਬ 'ਚੋਂ ਰਾਜ ਸਭਾ ਦੇ ਵਿੱਚ Aam Aadmi Party ਦਾ ਸੰਦੀਪ ਪਾਠਕ ਉਹਦੀ ਸਪੋਰਟ ਕਰਦਾ, ਤੇ ਮੁੱਖ ਮੰਤਰੀ 'ਚ ਐਡੀ ਹਿੰਮਤ ਨਹੀਂ, ਭਗਵੰਤ ਮਾਨ ਸਾਹਿਬ 'ਚ ਐਡੀ ਹਿੰਮਤ ਨਹੀਂ ਕਿ ਇੱਕ ਵਿਰੋਧ ਦਾ ਸ਼ਬਦ ਬੋਲਣ।
ਹੂੰ ਕਿ ਉਹ ਵਿਰੋਧ ਕਰ ਸਕੇ। ਹੂੰ ਹੂੰ
ਔਰ ਅੱਜ ਵੀ ਉਹੀ ਸਥਿਤੀ ਹੈ, ਕਿਉਂਕਿ ਹੁਣ ਮਨੀਸ਼ ਤਿਵਾਰੀ ਕਾਂਗਰਸ ਤੇ ਆਪ ਦੇ ਸਾਂਝੇ ਕੈਂਡੀਡੇਟ ਨੇ।
ਹੂੰ
ਅੱਜ ਨਾ ਤਾਂ Aam Aadmi Party 'ਚ ਹਿੰਮਤ ਹੈ ਕਿ ਵਿਰੋਧ ਕਰ ਦੇਵੇ, ਨਾ ਹੀ ਕਾਂਗਰਸ ਦੇ ਪ੍ਰਤਾਪ ਬਾਜਵਾ ਜਾਂ ਰਾਜਾ ਵੜਿੰਗ 'ਚ ਐਡੀ ਹਿੰਮਤ ਹੈ ਕਿ ਖੜੇ ਹੋ ਕੇ ਕਹਿ ਦੇਣ ਭਾਈ ਅਸੀਂ ਮਨੀਸ਼ ਤਿਵਾੜੀ ਨਾਲ ਸਹਿਮਤ ਨਹੀਂ। ਇਹ ਸਾਰੀ ਖਿਚੜੀ ਪਕਾਈ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹ ਦੋਨੋਂ ਪਾਰਟੀਆਂ ਨੂੰ ਲੋਕ ਨਕਾਰ ਚੁੱਕੇ ਨੇ।
ਚਲੋ
ਸੋ ਹੁਣ ਇਹ ਹਰਿਆਣਾ ਤੇ ਦਿੱਲੀ ਦੇ ਆਪਣੇ ਜਿਹੜੇ ਇੰਟਰਸਟ ਨੇ, ਇਹ ਦੋਨੇ ਪਾਰਟੀਆਂ ਉਹਨੂੰ ਵਾਚ ਕਰਨ 'ਚ ਲੱਗੀਆਂ ਨੇ।
ਠੀਕ ਹੈ। ਰਾਜੀਵ ਸ਼ਰਮਾ ਜੀ, ਸ਼ਰਮਾ ਜੀ, ਸਵਾਲ ਇਹ ਜ਼ਰੂਰ ਖੜਾ ਹੁੰਦਾ ਕਿ ਇਦਾਂ ਦੀ ਚੀਜ਼ ਜਿਹੜੀ ਹੈ ਮੈਨੀਫੈਸਟੋ ਦੇ ਵਿੱਚ ਪਾਣੀ ਜ਼ਰੂਰੀ ਸੀ, ਜਿਹੜੀ ਆਪਾਂ ਨੂੰ ਪਤਾ ਹੈ ਕਿ ਕੰਟਰੋਵਰਸ਼ੀਅਲ ਹੈ?
ਹਾਂਜੀ,
ਔਰ ਸਭ ਤੋਂ ਵੱਡੀ ਗੱਲ ਹੈ, ਮਨੀਸ਼ ਤਿਵਾਰੀ ਤਾਂ ਖੁਦ ਪੰਜਾਬ ਤੋਂ, ਅਨੰਦਪੁਰ ਸਾਹਿਬ ਤੋਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਪੰਜਾਬ ਦੇ ਬਾਰੇ ਉਹਨਾਂ ਨੂੰ ਬਹੁਤ ਸਹੀ ਤਰੀਕੇ ਨਾਲ ਸਾਰੀ ਜਾਣਕਾਰੀ ਹੈ, ਚੰਡੀਗੜ੍ਹ ਦਾ ਇਸ਼ੂ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਚੰਡੀਗੜ੍ਹ ਦਾ ਵਿਵਾਦ ਕੀ ਹੈ। ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਵਿਵਾਦ ਦਾ ਕਾਰਨ ਬਣ ਗਿਆ ਇਹ ਹਿੱਸਾ ਪਾਣਾ ਜ਼ਰੂਰੀ ਸੀ?
ਨਹੀਂ, ਜੇ ਅਕਾਲੀ ਦਲ ਜਿਹੜਾ ਇਹਦਾ ਰਾਜਨੀਤੀਕਰਨ ਕਰ ਰਿਹਾ ਹੈ, ਜਿਹੜਾ ਇਹਦੇ ਵਿੱਚ ਬਗੈਰ ਗੱਲ ਤੋਂ ਕੋਈ ਮਸਲੇ ਖੜੇ ਕਰਨ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਉਹਦਾ ਵਿਰੋਧ ਕਰਦੇ ਹਾਂ, ਅਸੀਂ ਉਹਦੀ ਨਿੰਦਾ ਕਰਦੇ ਹਾਂ।
ਹੂੰ ਹੂੰ
ਅਕਾਲੀ ਦਲ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਿਹੜਾ ਸਾਡਾ ਪ੍ਰਪੋਜ਼ਲ ਹੈ ਉਹ ਚੰਡੀਗੜ੍ਹ ਦੇ ਲੋਕਾਂ ਦੇ ਭਲਾਈ ਵਾਸਤੇ ਹੈ।
ਜੀ, ਹੂੰ
ਚੰਡੀਗੜ੍ਹ ਜੋ ਮੌਜੂਦਾ ਜੋ ਗਵਰਨੈਂਸ ਦੇ ਮਾਡਲ ਹੈ, ਉਹ ਚੰਡੀਗੜ੍ਹ ਦੇ ਲੋਕਾਂ ਦੀਆਂ ਇੱਛਾਵਾਂ ਨਹੀਂ ਪੂਰਾ ਕਰ ਸਕਦੇ।
ਹਾਂ
ਜਿਹੜਾ ਲਿਵਿੰਗ ਸਟੈਂਡਰਡ ਉਹਨਾਂ ਦਾ ਸਾਰੇ ਦੇਸ਼ ਵਿੱਚ ਬਹੁਤ ਵਧੀਆ ਸੀਗਾ, ਉਹਦੇ ਮੁਤਾਬਿਕ ਹੁਣ ਉਹ ਫੇਲ ਹੋ ਰਿਹਾ ਮਾਡਲ।
ਹੂੰ ਹੂੰ ਹੂੰ
ਇਸ ਕਰਕੇ ਉਸ ਮਾਡਲ ਤਬਦੀਲ ਕਰਨ ਦੀ ਗੱਲ ਹੋ ਗਈ ਹੈ।
ਹੂੰ
ਇਹਦਾ ਅਸੀਂ ਪੋਲਿਟਿਕਸ ਵਿੱਚ ਅਸੀਂ ਕੁਝ ਨਹੀਂ ਲੈਣਾ।
ਹੂੰ
ਅਸੀਂ ਚੰਡੀਗੜ੍ਹ ਕਾਂਗਰਸ ਚੰਡੀਗੜ੍ਹ ਦੇ ਲੋਕਾਂ ਦੀ ਭਲਾਈ ਚਾਹੁੰਦੀ ਹੈ ਤੇ ਉਹ ਭਲਾਈ ਕਰਨ ਵਾਸਤੇ ਹਰ ਚੀਜ਼ ਕਰੇਗੀ, ਤੇ ਇਸ ਕਰਕੇ ਇਹ ਗਵਰਨੈਂਸ ਮਾਡਲ ਚੇਂਜ ਕਰਨ ਦੀ ਗੱਲ ਹੋਈ ਹੈ।
ਹੂੰ
ਅਸੀਂ ਪਹਿਲਾਂ ਵੀ ਮੈਂ ਕਹਿ ਚੁੱਕਿਆ ਹੈ, ਉਹ ਫਿਰ ਵੀ ਇਹੀ ਗੱਲ, ਰਾਜਨੀਤੀਕਰਨ ਫਿਰ ਵੀ ਉਹਦਾ ਅੱਗੇ ਵਧ ਰਿਹਾ ਹੈ ਅਕਾਲੀ ਦਲ ਵੱਲੋਂ, ਔਰ ਔਰ ਇਸ ਜਿਹੜੇ ਸਾਡਾ ਜਿਹੜਾ ਸਾਡਾ ਏਮ ਹੈ ਉਹਨੂੰ ਗਲਤ ਦਿਸ਼ਾ ਵਿੱਚ ਲਿਜਾਣ ਦੀ ਕੋਸ਼ਿਸ਼ ਕਰਦੇ ਆ, ਉਹਦੀ ਅਸੀਂ ਨਿੰਦਾ ਵੀ ਕਰਦੇ ਹਾਂ।
ਹਾਂ ਹਾਂ ਜੀ ਜੀ ਹੂੰ ਹੂੰ
ਚੰਡੀਗੜ੍ਹ ਦੇ ਲੋਕਾਂ ਦੀ ਭਲਾਈ ਜਿਹੜੀ ਹੈ ਉਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ, ਉਹਦੇ ਵਾਸਤੇ ਅਸੀਂ ਕਰਦੇ ਰਵਾਂਗੇ।
ਹਾਂ
ਤੇ ਜਿਹੜੇ ਜਿਹੜੇ ਕਾਨੂੰਨ ਸਿੰਪਲੀਫਾਈ ਕਾਨੂੰਨ ਕਰਨੇ ਆ, ਵਿਲੇਜ ਬਾਈ ਬਾਈ ਲਾਜ਼ ਨੂੰ ਸਿੰਪਲੀਫਾਈ ਕਰਨਾ ਹੈ, ਤੇ ਜਿਹੜੇ ਵੀ ਗਵਰਨੈਂਸ ਮਾਡਲ ਨੂੰ ਅਸੀਂ ਤਬਦੀਲੀਆਂ ਕਰਨੀਆਂ ਹੈ ਉਹ ਅਸੀਂ ਇੱਥੇ ਇੱਥੇ ਕਰਾਂਗੇ ਤਾਂ ਕਿ ਚੰਡੀਗੜ੍ਹ ਦੇ ਲੋਕ ਜਿਹੜੇ ਜਿਨ੍ਹਾਂ ਦਾ ਲਾਈਫ ਸਟਾਈਲ ਹਿੰਦੁਸਤਾਨ 'ਚ ਸਭ ਤੋਂ ਵਧੀਆ ਸ਼ਹਿਰਾਂ ਵਿੱਚ ਆਂਦਾ ਸੀਗਾ, ਉਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰ ਸਕਣ।
ਹੂੰ ਜੀ ਹੂੰ ਹੂੰ ਠੀਕ ਹੈ, ਠੀਕ ਹੈ, ਹਾਂ
ਤੇ ਜਿਹੜੇ ਦਸ ਪਿਛਲੇ ਦਸ ਸਾਲ 'ਚ ਪਿਛਲੇ ਦਸ ਸਾਲ
ਸ਼ਰਮਾ ਸਾਹਿਬ, ਤੁਸੀਂ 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 ਇਹ ਕਹਿਣਾ ਚਾਹੁੰਦੇ ਹੋ ਕਿ ਚੰਡੀਗੜ੍ਹ ਦੇ ਲੋਕ ਪੰਜਾਬ ਦੀ ਰਾਜਧਾਨੀ ਕਬੂਲ ਨਹੀਂ ਕਰਨਾ ਚਾਹੁੰਦੇ?
ਚੰਡੀਗੜ੍ਹ ਦੇ ਲੋਕਾਂ ਤੋਂ ਤੁਸੀਂ ਪੁੱਛੋ ਨਾ, ਫਿਰ ਚੰਡੀਗੜ੍ਹ ਦੇ ਲੋਕਾਂ ਦੀ ਇੱਛਾ ਇੱਛਾ ਵੀ ਤਾਂ ਜਾਣਨੀ ਚਾਹੀਦੀ ਨਾ।
ਹੂੰ
ਚੰਡੀਗੜ੍ਹ ਹੁਣ ਕਾਫੀ ਦੇਰ ਤੋਂ ਇਹ ਦੇਖੋ ਚੌਂਤੀ ਤੇ ਸਤਵੰਜਾ ਅਠਵੰਜਾ ਸਾਲ ਹੋ ਗਿਆ ਜੀ।
ਹੂੰ ਜੀ ਜੀ
ਚੰਡੀਗੜ੍ਹ ਚੰਡੀਗੜ੍ਹ ਇੱਕ ਬਹੁਤ ਇੰਟਰਨੈਸ਼ਨਲ ਲੈਵਲ ਤੇ ਕਾਸਮੋਪੋਲੀਟਨ ਸ਼ਹਿਰ ਦੀ ਤਰ੍ਹਾਂ ਤੇ ਇੱਕ ਇੱਕ ਉੱਭਰਿਆ ਇੰਟਰਨੈਸ਼ਨਲ ਨਕਸ਼ੇ ਤੇ।
ਹਾਂ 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 ਜੀ ਜੀ ਜੀ
ਚੰਡੀਗੜ੍ਹ ਦੇ ਚੰਡੀਗੜ੍ਹ ਤੇ ਆਪਣਾ ਕਲਚਰ ਇੱਕ ਡਿਵੈਲਪ ਹੋਇਆ ਹੈ।
ਹੂੰ
ਚੰਡੀਗੜ੍ਹ ਦਾ ਚੰਡੀਗੜ੍ਹ ਪੰਜਾਬ ਤੋਂ ਬਾਹਰ ਥੋੜ੍ਹਾ ਨਾ ਜਾਂ ਚੰਡੀਗੜ੍ਹ ਹਰਿਆਣੇ ਤੋਂ ਬਾਹਰ ਥੋੜ੍ਹਾ ਨਾ, ਇੱਥੇ ਪੰਜਾਬੀ ਤੇ ਹਰਿਆਣੇ ਹਰਿਆਣਵੀ ਰਹਿੰਦੇ ਆ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਇੱਕ ਅਨਨੈਸੈਸਰੀ ਰਾਜਨੀਤਿਕ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀ ਕਿ ਨਿੰਦਾਯੋਗ ਹੈ।
ਹੂੰ ਹੂੰ
ਅਸੀਂ ਇੱਥੇ ਪੰਜਾਬ ਦੇ ਜ਼ਿਆਦਾ ਲੋਕ ਰਹਿੰਦੇ ਆ, ਹਰਿਆਣੇ ਦੇ ਵੀ ਰਹਿੰਦੇ ਆ, ਤੇ ਇੱਕੋ ਹੀ ਕਲਚਰ ਹੈ, ਸਭ ਕੁਝ ਠੀਕ ਹੈ, ਪਰ ਚੰਡੀਗੜ੍ਹ ਦੀ ਇੱਕ ਆਪਣੀ ਅਲੱਗ ਹੋਂਦ ਵੀ ਹੈਗੀ ਹੈ ਜਿਹਦੀ ਕਿ ਹੁਣ ਸਾਰਿਆਂ ਨੂੰ ਇੱਜ਼ਤ ਵੀ ਕਰਨੀ ਚਾਹੀਦੀ ਹੈ।
ਹੂੰ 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 ਹੂੰ
ਅਸੀਂ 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 ਪੰਜਾਬ ਦੇ ਕਲੇਮ ਤੋਂ ਸਾਨੂੰ ਕੁਝ ਨਹੀਂ ਲੈਣਾ ਦੇਣਾ।
ਹੂੰ
ਪੰਜਾਬ ਜੇ ਆਪਣੀ ਗੱਲ ਕਰੇ, ਪੰਜਾਬ ਦਾ ਆਪਣਾ ਰਾਈਟ ਬਣਦਾ, ਪੰਜਾਬ ਆਪਣੀ ਗੱਲ ਕਰੇ, ਪੰਜਾਬ ਉਹ ਕਰੇ, ਲੇਕਿਨ ਅਸੀਂ ਚੰਡੀਗੜ੍ਹ ਦੇ ਲੋਕਾਂ ਨੂੰ ਵੀ ਸਾਫ਼ ਸੁਥਰੀ ਜ਼ਿੰਦਗੀ, ਅੱਛੀ ਜ਼ਿੰਦਗੀ ਜਿਸ ਤਰ੍ਹਾਂ ਅਸੀਂ ਪਹਿਲਾਂ ਰਹਿ ਰਹੇ ਸੀਗਾ ਉਹ ਰਹਿਣ ਦਾ ਹੱਕ ਹੈ।
ਹੂੰ ਹੂੰ ਠੀਕ ਹੈ।
ਉਹਦੇ ਬਾਰੇ ਅਸੀਂ ਗੱਲ ਕੀਤੀ ਹੈ ਕਿ ਅਸੀਂ ਇੱਥੇ ਦੇ ਲੋਕਾਂ ਦਾ ਜੀਵਨ ਸਤਰ ਸੁਧਾਰਾਂਗੇ, ਅਸੀਂ ਜਿਹੜੀ ਪੁਰਾਣੀ ਸ਼ਾਨ ਸੀ ਚੰਡੀਗੜ੍ਹ ਦੀ ਉਹਨੂੰ ਬਹਾਲ ਕਰਾਂਗੇ, ਉਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ।
ਹੂੰ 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 ਹੂੰ
ਸਾਨੂੰ ਇਹਦੀ ਅਕਾਲੀ ਦਲ ਦੀ ਰਾਜਨੀਤੀ ਦਾ ਕੁਝ ਨਹੀਂ ਲੈਣਾ ਦੇਣਾ। ਇਹ ਆਪਣੀ ਰਾਜਨੀਤੀ ਸੰਕੀਰਣ, ਛੋਟੇ ਤੰਗਦਿਲੀ ਦੀ ਰਾਜਨੀਤੀ ਕਰਨਾ ਚਾਹੁੰਦੇ ਆ ਤਾਂ ਕਰਦੇ ਰਹਿਣ।
ਹੂੰ ਹੂੰ ਚਲੋ ਜਵਾਬ ਦਿਓ ਕਲੇਰ ਸਾਹਿਬ, ਕਲੇਰ ਸਾਹਿਬ।
ਅਸੀਂ ਸਿਰਫ
ਦੇਖੋ, ਬੜੀ ਮੈਂ ਹੈਰਾਨ ਆ ਕਿ ਕਹਿੰਦੇ ਜੀ ਕਿ ਸਾਨੂੰ ਪੰਜਾਬ ਦੇ ਹੱਕ ਨਾਲ ਕੁਝ ਨਹੀਂ ਲੈਣਾ ਦੇਣਾ।
ਹਾਂ ਹੂੰ
ਨਹੀਂ ਲੈਣਾ ਦੇਣਾ ਕਿ ਅਸੀਂ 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 ਇੰਟਰਫੇਅਰ ਨਹੀਂ ਕਰਦੇ।
ਮੈਂ ਹਰਪ੍ਰੀਤ ਜੀ ਤੁਹਾਨੂੰ ਬੇਨਤੀ ਕਰਦਾ, ਮੈਂ ਹਰਪ੍ਰੀਤ ਜੀ ਤੁਹਾਨੂੰ ਬੇਨਤੀ ਕਰਦਾ ਕਿ ਇਹਦੇ ਤੇ ਇਹਨਾਂ ਦੇ ਜਿਹੜੇ ਪੰਜਾਬ ਦੇ ਲੀਡਰ ਹੈ ਪ੍ਰਤਾਪ ਬਾਜਵਾ ਸਾਹਿਬ ਤੇ ਅਮਰਿੰਦਰ ਰਾਜਾ ਵੜਿੰਗ,
ਜੋ ਜੇ ਜੇ ਤੁਹਾਡਾ
ਹੂੰ
ਮੇਰਾ ਮਤਲਬ ਮੇਰਾ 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 ਮਤਲਬ
ਇਹ ਦੋਨਾਂ ਦਾ ਸਪਸ਼ਟੀਕਰਨ ਲਿਆ ਜਾਵੇ ਕਿ ਚੰਡੀਗੜ੍ਹ ਦਾ ਬੁਲਾਰਾ ਕਾਂਗਰਸ ਦੇ ਉਹ ਡਿਫੈਂਡ ਕਰ ਰਹੇ ਨੇ, ਉਹ ਕਹਿੰਦੇ ਕਿ ਸਾਨੂੰ ਪੰਜਾਬ ਦੇ ਹੱਕ ਨਾਲ ਕੋਈ ਲੈਣਾ ਦੇਣਾ
ਹਾਂ
ਜੇ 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 ਜੇ
ਨਹੀਂ, ਇੱਥੋਂ ਐਕਸਪੋਜ਼ ਹੋ ਜਾਂਦੇ ਨੇ।
ਹੂੰ
ਜੇ ਪੰਜਾਬ
ਔਰ ਦੂਜੀ ਗੱਲ ਮੈਂ ਪੁੱਛਣੀ ਚਾਹੁੰਦਾ ਇਹਨਾਂ ਨੂੰ, ਇਹ ਕਹਿੰਦੇ ਜੀ ਗਵਰਨੈਂਸ ਮਾਡਲ ਚੇਂਜ ਕਰਨਾ, ਇਹ ਕਹਿੰਦੇ ਜੀ ਇਹ ਢਾਈ ਲੱਖ ਲਈ ਬਣਿਆ ਸੀ, ਹੁਣ ਬਾਰਾਂ ਲੱਖ ਪੋਪੂਲੇਸ਼ਨ ਹੋ ਗਈ।
ਜੀ ਜੀ ਹੂੰ
ਤਾਂ ਫਿਰ ਇਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਅੱਜ ਮਿਊਨਿਸਪਲ ਕਾਰਪੋਰੇਸ਼ਨ ਕਿਹਦੇ ਕੋਲੇ ਹੈ।
ਹੂੰ
ਤੁਸੀਂ ਲੋਕਾਂ ਲਈ ਕੋਈ ਸੁਵਿਧਾਵਾਂ ਬਿਹਤਰ ਕਰਨੀਆਂ ਨੇ ਤਾਂ ਚੰਡੀਗੜ੍ਹ ਦੇ ਵਿੱਚ ਮੇਅਰ ਅੱਜ ਤੁਹਾਡਾ ਤੇ ਕਾਂਗਰਸ ਦਾ ਤੇ Aam Aadmi Party ਦਾ ਸਾਂਝਾ ਹੈ, ਤੁਸੀਂ ਕਰੋ ਲੋਕਾਂ ਲਈ ਕੰਮ।
ਹੂੰ ਹੂੰ
ਤੁਸੀਂ ਜੋ ਚੰਡੀਗੜ੍ਹ ਨੂੰ ਇਹ ਆਜ਼ਾਦ ਦਰਜਾ ਦਿਵਾਉਣ ਦੀ ਗੱਲ ਕਰ ਰਹੇ ਹੋ, ਤੁਸੀਂ ਜਿਹੜਾ ਇਹਨੂੰ ਪੰਜਾਬ ਤੋਂ ਵੱਖ ਕਰਨ ਦੀ ਗੱਲ ਕਰ ਰਹੇ ਹੋ, ਇਹ ਤੁਹਾਡੀਆਂ ਸਾਜ਼ਿਸ਼ਾਂ shiromani akali dal ਕਦੇ ਕਾਮਯਾਬ ਨਹੀਂ ਹੋਣ ਦਊਗਾ।
ਉਹੀ ਗੱਲ ਤੁਸੀਂ ਸਮਝਣ ਨੂੰ ਤਿਆਰ ਨਹੀਂ ਹੈ, ਉਹੀ ਗੱਲ ਤੁਸੀਂ ਉਹੀ ਗੱਲ ਤੁਸੀਂ ਸਮਝਣ ਨੂੰ ਤਿਆਰ ਨਹੀਂ ਹੋ, ਉਹੀ ਗੱਲ ਸਮਝਣ ਮਿਊਨਿਸਪਲ ਕਾ ਇਹ ਕੋਈ ਸਾਜ਼ਿਸ਼ ਨਹੀਂ ਹੈ। ਇਹ ਅਸੀਂ ਸਿਰਫ ਅਸੀਂ ਸਿਰਫ ਲੋਕਾਂ ਦੀ ਅਸੀਂ ਸਿਰਫ ਲੋਕਾਂ ਦੀ ਭਲਾਈ ਕਰਨਾ ਚਾਹੁੰਦੇ।
ਮੈਂ ਤੁਹਾਨੂੰ ਰਾਜੀਵ ਜੀ ਕਹਿਣਾ ਚਾਹੁੰਦਾ, ਹੁਣ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ।
ਨਹੀਂ ਨਹੀਂ, ਤੁਸੀਂ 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 ਸ਼ਬਦ ਮੇਰੇ ਮੂੰਹ 'ਚ ਪਾ ਰਹੇ ਹੋ, ਤੁਸੀਂ ਗਲਤ ਗੱਲ ਕਰ ਰਹੇ ਹੋ।
ਹੁਣ ਪਹਿਲਾਂ ਤੁਸੀਂ ਗੱਲ ਦਾ ਜਵਾਬ ਲੈ ਲਿਓ। ਤੁਸੀਂ ਲੋਕਾਂ ਨਾਲ ਧੋਖਾ ਕਰ ਰਹੇ ਹੋ, ਪੰਜਾਬ ਨਾਲ ਧੋਖਾ ਕਰ ਰਹੇ ਹੋ।
ਤੁਸੀਂ ਸ਼ਬਦ ਤੁਸੀਂ ਅਸੀਂ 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 ਪੰਜਾਬੀ ਹੈ।
ਤੁਹਾਡੀ ਲੀਡਰਸ਼ਿਪ, ਚਾਹੇ Aam Aadmi Party ਹੈ, ਚਾਹੇ ਕਾਂਗਰਸ ਹੈ, ਹੁਣ ਆ ਕੇ ਐਕਸਪਲੇਨ ਕਰੇ ਕਿ ਤੁਹਾਡੇ ਕਹਿਣ ਦਾ ਮਤਲਬ ਕੀ ਹੈ ਕਿ ਤੁਸੀਂ ਪੰਜਾਬ ਦੇ ਹੱਕਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੁਹਾਡਾ।
ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਚੰਡੀਗੜ੍ਹ ਹਰਿਆਣੇ ਦੀ ਵੀ ਰਾਜਧਾਨੀ, ਚੰਡੀਗੜ੍ਹ ਪੰਜਾਬ ਹਰਿਆਣੇ ਦੋਵਾਂ ਦੀ ਰਾਜਧਾਨੀ ਹੈ।
ਹਾਂ
ਹਰਿਆਣੇ ਦੀ ਟੈਂਪਰੇਰੀ ਰਾਜਧਾਨੀ ਹੈ ਇਹ, ਪੰਜਾਬ ਦਾ ਪੰਜਾਬ ਦਾ ਹਿੱਸਾ ਹੈ, ਇਹ ਪੰਜਾਬ ਦਾ ਅਨਿੱਖੜਵਾਂ ਅੰਗ ਹੈ, ਇਹ ਪੰਜਾਬ ਦਾ ਅਨਿੱਖੜਵਾਂ ਅੰਗ ਹੈ।
ਅਸੀਂ ਠੀਕ ਹੈ, ਠੀਕ ਹੈ, ਅਸੀਂ ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਅਸੀਂ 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 ਮੰਨਦੇ ਹਾਂ, ਅਸੀਂ ਤੁਹਾਡੇ ਕਲੇਮ ਅਸੀਂ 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 ਤੁਹਾਡੇ ਕਲੇਮ ਤੇ ਕੁਝ ਨਹੀਂ ਕਰਦੇ, ਅਸੀਂ ਤੁਹਾਡੇ ਕਲੇਮ ਤੇ ਕੁਝ ਨਹੀਂ ਬੋਲਦੇ, ਅਸੀਂ ਤੁਹਾਡੇ ਕਲੇਮ ਤੇ ਕੁਝ ਨਹੀਂ ਬੋਲਦੇ।
ਹਰਿਆਣੇ ਦੀ ਟੈਂਪਰੇਰੀ ਰਾਜਧਾਨੀ ਹੈ। ਹਰਿਆਣਾ ਆਪਣੀ ਰਾਜਧਾਨੀ ਬਣਾਵੇ ਤੇ ਜਾਵੇ ਉਰੋਂ। ਮੈਂ ਫੇਰ ਸਪਸ਼ਟ ਕਰ ਦਿੰਦਾ, ਹਰਿਆਣਾ ਰਾਜਧਾਨੀ ਬਣਾਵੇ ਤੇ ਜਾਵੇ। ਇਹ ਪੰਜਾਬ ਦਾ, ਚੰਡੀਗੜ੍ਹ
ਚਲੋ ਚਲੋ, ਇੱਕ ਇੱਕ ਕਰਕੇ।
ਅਸੀਂ ਤੁਹਾਡਾ
ਪੰਜਾਬ ਦਾ ਹੈ।
ਹਾਂ, ਠੀਕ ਹੈ।
ਤੁਹਾਡਾ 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 ਕਲੇਮ ਤੇ ਅਸੀਂ ਕੋਈ ਗੱਲ ਨਹੀਂ ਕਰਦੇ, ਨਾ ਕੀਤੀ ਹੈ।
ਨਹੀਂ, ਪਰ ਸ਼ਰਮਾ ਸਾਹਿਬ, ਸ਼ਰ
ਅਸੀਂ ਸਿਰਫ ਪੰਜਾਬ ਦੇ, ਆਮ ਸੌਰੀ, ਚੰਡੀਗੜ੍ਹ ਦੇ ਲੋਕਾਂ ਦੀ ਭਲਾਈ ਵਾਸਤੇ, ਉਹਨਾਂ ਦਾ ਜੀਵਨ ਸਤਰ ਪੱਧਰ ਉੱਚਾ ਕਰਨ ਵਾਸਤੇ ਅਸੀਂ ਇੱਕ ਗੱਲ ਕੀਤੀ ਹੈ ਕਿ ਸਾਨੂੰ ਜ਼ਿਆਦਾ ਅਖਤਿਆਰ ਚਾਹੀਦੇ ਹੈ
ਹੂੰ
ਤੇ ਕਾਰਪੋਰੇਸ਼ਨ ਤੁਹਾਡੇ ਕੋਲ ਹੀ ਹੈ ਜੀ, ਕਰ ਲਓ ਕੀ ਕਰਨਾ ਹੈ, ਬਣਾ ਲਓ ਸੋਹਣਾ, ਬਣਾ ਲਓ ਸੋਹਣਾ।
ਤਾਂ ਕਿ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ। ਅਸੀਂ ਸੇਵਾ ਕਰ ਕਾਰਪੋਰੇਸ਼ਨ ਕਾਰਪੋਰੇਸ਼ਨ ਹਾਂ ਤਾਂ ਉਹੀ ਕਰ ਇਹੀ ਇਹੀ ਕਰ ਰਹੇ ਨਾ ਅਸੀਂ, ਇਹੀ ਇਹੀ ਕਰ ਰਹੇ ਨਾ।
ਕਾਰਪੋਰੇਸ਼ਨ ਕਿਹਦੇ ਕੋਲੇ ਹੈ?
ਭਾਈ ਸਾਹਿਬ, ਮੈਂ ਭਾਈ ਸਾਹਿਬ ਵੀਹ ਹਜ਼ਾਰ ਲੀਟਰ ਵੀਹ ਹਜ਼ਾਰ ਵੀਹ ਹਜ਼ਾਰ ਲੀਟਰ ਵੀਹ ਹਜ਼ਾਰ ਲੀਟਰ ਪਾਣੀ ਮੁਫਤ ਕੀਤਾ ਸੀਗਾ।
ਉਹ ਭਾਈ ਸਾਹਿਬ,
ਹੂੰ
ਗਵਰਨਰ ਕੋਲੇ ਹਜੇ ਫਾਈਲ ਨਹੀਂ ਪਹੁੰਚੀ ਸੀ ਪੰਜਾਬ ਦੇ ਗਵਰਨਰ ਕੋਲੇ, ਔਰ ਉਹਨੇ ਰਿਜੈਕਟ ਕਰ ਦਿੱਤਾ, ਉਹ ਰਿਜੈਕਟ ਕਰ ਦਿੱਤਾ, ਉਹ ਰਿਜੈਕਟ ਕਰ ਦਿੱਤਾ ਉਹਨੇ।
ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੀ, ਇਹ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਸਾਜ਼ਿਸ਼ ਹੈ।
ਤੁਹਾਡੇ ਸਾਹਮਣੇ ਨਹੀਂ, ਤੁਹਾਡੇ ਤੁਹਾਡੇ ਸਾਹਮਣੇ ਇਸ਼ਤਿਹਾਰ ਨਹੀਂ ਹੈ।
ਇਹ ਕਾਂਗਰਸ ਤੇ ਆਪ ਦਾ ਚਿਹਰਾ ਅੱਜ ਨੰਗਾ ਹੋ ਗਿਆ।
ਨਹੀਂ, ਤੁਸੀਂ ਤੁਸੀਂ ਇਸ ਤੇ ਰਾਜਨੀਤੀ ਨਾ ਕਰੋ, ਤੁਸੀਂ ਇਸ ਤੇ ਤੁਸੀਂ ਇਸ ਤੇ ਰਾਜਨੀਤੀ ਨਾ ਕਰੋ ਤੇ ਇਹ ਗਲਤ।
ਅੱਜ ਲੋਕਾਂ ਦੀ ਅਦਾਲਤ 'ਚ ਲੋਕ ਨੰਗੇ ਹੋ ਗਏ ਨੇ ਕਿ ਕਿਸ ਤਰੀਕੇ ਇਹ ਪੰਜਾਬ ਦੇ ਹੱਕਾਂ ਨੂੰ ਖੋਰਾ ਲਾ ਰਹੇ ਨੇ।
ਇਹ ਤੁਸੀਂ ਪੰਜਾਬ ਪੰਜਾਬ ਦੇ ਜਿਹੜੇ ਅਖਤਿਆਰ ਤੇ ਅਸੀਂ ਕੋਈ ਗੱਲ ਨਹੀਂ ਕਰ ਰਹੇ।
ਹੂੰ ਨਹੀਂ, ਪਰ
ਪੰਜਾਬ ਦੇ ਅਖਤਿਆਰ ਪੰਜਾਬ ਦੇ ਕੋਲ ਹੈਗੇ ਆ, ਪੰਜਾਬ ਆਪਣੀ ਪੰਜਾਬ ਆਪਣੀ ਗੱਲ ਕਰੇ।
ਠੀਕ ਹੈ, ਠੀਕ ਹੈ। ਹਾਂ
ਅਸੀਂ ਸਿਰਫ ਚੰਡੀਗੜ੍ਹ ਦੇ ਲੋਕਾਂ ਦੀ ਗੱਲ ਕਰਦੇ ਆ,
ਪੰਜਾਬ ਗੱਲ ਨਹੀਂ ਕਰਦਾ, ਇਹ ਪੰਜਾਬ ਦਾ
ਹਾਂ
ਅਸੀਂ ਸਿਰਫ ਚੰਡੀਗੜ੍ਹ ਦੇ ਅਸੀਂ ਫਿਰ
ਹਿੱਸਾ ਹੈ, ਪੰਜਾਬ ਗੱਲ ਨਹੀਂ ਕਰਦਾ।
ਹਾਂ ਅੱਛਾ ਅੱਛਾ ਚਲੋ, ਇੱਕ ਇੱਕ ਛੋਟਾ ਜਿਹਾ ਸਵਾਲ, ਇੱਕ ਛੋਟਾ ਜਿਹਾ ਸਵਾਲ ਰਾਜੀਵ ਜੀ, ਫਿਰ ਮੈਂ ਵਾਪਸ ਤੁਹਾਡੇ ਕੋਲ ਆ ਜਾਣਾ। ਸਵਾਲ ਇਹ ਹੈ ਕਿ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਪੋਲੀਟੀਕਲ ਪਾਰਟੀਆਂ ਤੋਂ ਲੋਕੀ ਸਵਾਲ ਪੁੱਛਦੇ ਨੇ ਕਿ ਮੈਨੀਫੈਸਟੋ ਦੇ ਵਿੱਚ ਇਹ ਗੱਲ ਵੀ ਲਿਖੀ ਜਾ ਸਕਦੀ ਸੀ ਕਿ ਚੰਡੀਗੜ੍ਹ ਹੈ ਜਿਹੜਾ ਉਹਨੂੰ ਪੰਜਾਬ ਦੀ ਰਾਜਧਾਨੀ ਬਣਾਇਆ ਜਾਏਗਾ ਜਾਂ ਕੱਲੀ ਪੰਜਾਬ ਦੀ ਰਾਜਧਾਨੀ ਬਣਾਇਆ ਜਾਏਗਾ, ਹਰਿਆਣਾ ਲਈ ਜਿਹੜੀ ਵੱਖਰੀ ਰਾਜਧਾਨੀ ਦੀ ਡਿਮਾਂਡ ਸੀਗੀ ਪਹਿਲਾਂ ਉਹਨੂੰ ਰੱਖਿਆ ਜਾਏਗਾ। ਉਹ ਗੱਲ ਕਹਿੰਦੇ ਮੈਨੀਫੈਸਟੋ 'ਚ ਨਹੀਂ ਹੈ, ਪਰ ਤੁਸੀਂ ਇਹ ਗੱਲ ਕੀਤੀ ਕਿ ਵੱਧ ਹੱਕ ਹਕੂਕ ਦਿੱਤੇ ਜਾਣ ਤਾਂ ਜੋ ਅਸੀਂ ਸ਼ਹਿਰ ਨੂੰ ਹੋਰ ਡਿਵੈਲਪ ਬਣਾਈਏ ਜਾਂ ਵੱਖਰਾ ਬਣਾਈਏ।
ਦੇਖੀਏ,
ਇਹ ਗੱਲ, ਇਹ ਡਿਮਾਂਡ ਕਰਨ ਦੀ ਬਜਾਏ ਇਹ ਡਿਮਾਂਡ ਰੱਖਣੀ ਚਾਹੀਦੀ ਸੀ ਕਿ ਚੰਡੀਗੜ੍ਹ ਹੈ ਜਿਹੜਾ ਉਹ ਪੰਜਾਬ ਨੂੰ ਦਿੱਤਾ ਜਾਵੇ।
ਨਹੀਂ, ਜੋ ਸਾਡਾ ਅਸੀਂ ਕੋਈ ਅਸੀਂ ਕੋਈ
ਹਰਪ੍ਰੀਤ ਜੀ, ਇਹ ਤਾਂ ਕੱਲ੍ਹ ਨੂੰ ਕਹਿਣਗੇ ਉਰੇ ਵਿਧਾਨ ਸਭਾ ਦੀਆਂ ਸੀਟਾਂ ਬਣਾ ਦਿਓ, ਇਹ
ਹਾਂ,
ਅਸੀਂ ਕੋਈ ਸਟੈਂਡ ਨਹੀਂ ਚੇਂਜ ਕੀਤਾ, ਅਸੀਂ ਕੋਈ ਅਸੀਂ
ਤਾਂ ਦਿੱਲੀ ਵਾਂਗੂ ਕਹਿਣਗੇ ਕਿ ਉਰੇ ਮੁੱਖ ਮੰਤਰੀ ਬਣਾ ਦਿਓ।
ਚਲੋ ਜਵਾਬ ਲੈ ਲੈਂਦੇ ਹਾਂ ਜੀ।
ਕੋਈ ਸਟੈਂਡ ਨਹੀਂ ਚੇਂਜ ਕੀਤਾ, ਅਸੀਂ ਕੋਈ ਸਟੈਂਡ ਨਹੀਂ ਚੇਂਜ ਕੀਤਾ। ਜੋ ਪਿਛਲੇ ਪੰਜਾਹ ਸੱਠ ਸਾਲ ਤੋਂ ਚੱਲ ਰਿਹਾ ਹੈ, ਉਹਦੇ ਮੁਤਾਬਿਕ ਹੀ ਅਸੀਂ ਜਿਹੜੀ ਤਰਮੀਮ ਕਰਨ ਦੀ ਕੋਸ਼ਿਸ਼ ਕੀਤੀ ਹੈ ਗਵਰਨੈਂਸ ਮਾਡਲ 'ਚ, ਉਹੀ ਗੱਲ ਕੀਤੀ ਹੈ।
ਹੂੰ ਹੂੰ
ਸਾਡਾ ਜੋ ਪਹਿਲਾ ਸਟੈਂਡ ਸੀ, ਉਹੀ ਅੱਜ ਸਟੈਂਡ ਹੈ।
ਹੂੰ
ਜਿਹੜਾ ਜੋ ਅਸੀਂ ਕੋਈ ਉਸ ਤਬਦੀਲ ਨਹੀਂ ਕੀਤੀ, ਸਿਰਫ ਅਸੀਂ ਚੰਡੀਗੜ੍ਹ ਦੇ ਲੋਕਾਂ ਦੀ ਭਲਾਈ ਚਾਹੁੰਦੇ ਹਾਂ।
ਹੂੰ ਹੂੰ
ਉਸ ਭਲਾਈ ਵਾਸਤੇ ਸਭ ਤੋਂ ਜੋ ਬਣਦਾ ਹੋਏਗਾ ਉਸੇ ਕਰਾਂਗੇ।
ਸਰ, ਮੇਰਾ ਇਹ ਮੇਰਾ ਬਸ ਬਸ ਛੋਟਾ ਜਿਹਾ ਸਵਾਲ, ਇੱਕ ਛੋਟਾ ਜਿਹਾ ਸਵਾਲ ਸਰ, ਤੁਹਾਡੀ ਪੰਜਾਬ ਦੀ ਪੰਜਾਬ ਦੀ ਯੂਨਿਟ ਪੰਜਾਬ ਦੀ ਯੂਨਿਟ
ਬਾਕੀ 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 ਅਸੀਂ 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 ਤੁਹਾਡੀ ਰਾਜ ਅਸੀਂ ਅਕਾਲੀ ਦਲ ਦੀ ਅਸੀਂ ਅਕਾਲੀ ਦਲ ਦੀ ਰਾਜਨੀਤੀ 'ਚ ਕੋਈ ਇੰਟਰਫੀਅਰ ਨਹੀਂ ਕਰਦੇ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ।
ਤੁਸੀਂ ਆਪਣੀ ਗੱਲ ਕਰੋ, ਤੁਸੀਂ ਆਪਣੀ ਗੱਲ ਰੱਖੋ, ਠੀਕ ਹੈ।
ਹਾਂ ਹਾਂ
ਅਸੀਂ ਅਸੀਂ ਉਹਦੇ ਵਿੱਚ ਕੋਈ ਇੰਟਰਫੀਅਰ ਨਹੀਂ ਕਰਦੇ।
ਰਾਜੀਵ ਜੀ,
ਤੁਸੀਂ ਪਰ ਤੁਸੀਂ ਪਰ ਇਸ ਛੋਟੀਆਂ ਗੱਲਾਂ ਤੇ ਚੰਡੀਗੜ੍ਹ ਦੇ ਲੋਕਾਂ ਦੀ ਭਲਾਈ ਕਰਨ ਦੇ ਮਾਮਲੇ ਵਿੱਚ ਤੁਸੀਂ ਰਾਜਨੀਤੀ ਕਰਕੇ ਰਾਜਨੀਤੀ ਕਰਕੇ
ਇਹ ਸਾਡਾ ਹੱਕ ਹੈ,
ਹਾਂ
ਰੋੜੇ ਨਾ ਪਾਓ।
ਇਹ ਛੋਟੀ ਗੱਲ ਨਹੀਂ, ਇਹ ਰਾਜੀਵ ਜੀ ਛੋਟੀ ਗੱਲ ਨਹੀਂ, ਇਹ ਤੁਹਾਡੇ ਲਈ ਛੋਟੀ ਗੱਲ ਹੋ ਸਕਦੀ ਹੈ। ਪੰਜਾਬ ਨੇ ਜੇ ਪੰਜਾਬ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੀ ਹੱਕ ਹੈ, ਇਹਨੂੰ ਕਿਤੋਂ ਕੋਈ ਖੋਹ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕਰੇ, shiromani akali dal ਮਰਨ ਮਾਰਨ ਤੱਕ ਤਿਆਰ ਹੈ, ਪਰ ਚੰਡੀਗੜ੍ਹ ਨਹੀਂ ਜਾਣ ਦਿਆਂਗੇ।
ਤੁਸੀਂ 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 ਬਗੈਰ
ਸੋ ਤੁਸੀਂ ਇਹੀ ਜਿਹੀਆਂ ਗੱਲਾਂ ਨਾ ਕਰੋ। ਅਸੀਂ ਅਸੀਂ ਸ਼ਹੀਦੀਆਂ ਦੇ ਦਾਂਗੇ ਪਰ ਇਹ ਜਾਣ ਨਹੀਂ ਦਿਆਂਗੇ ਕਿਤੇ।
ਹਾਂ,
ਤੁਸੀਂ ਬਗੈਰ ਗੱਲ ਤੋਂ ਇਹਨੂੰ ਮੁੱਦਾ ਬਣਾ ਰਹੇ ਹੋ ਔਰ ਆਪਣੀ ਰਾਜਨੀਤੀ ਵਾਸਤੇ ਇਹਨੂੰ ਮੁੱਦਾ ਬਣਾ ਰਹੇ ਹੋ ਤੁਸੀਂ।
ਠੀਕ ਹੈ। ਇੱਕ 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 ਛੋਟਾ ਜਿਹਾ ਰਾਜੀਵ ਜੀ ਸਵਾਲ, ਰਾਜੀਵ ਜੀ ਸਵਾਲ, ਮੈਂ ਪੰਜਾਬ ਦੀ ਯੂਨਿਟ ਤੋਂ ਪੁੱਛਿਆ ਸੀਗਾ, ਉਹ ਕਹਿੰਦੇ ਜੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੀ ਹੀ ਰਹੇਗੀ, ਅਸੀਂ ਹਰਿਆਣਾ ਨੂੰ ਇਹ ਰਾਜਧਾਨੀ ਨਹੀਂ ਦਿਆਂਗੇ।
ਹਾਂਜੀ ਹਾਂ,
ਹੁਣ ਤੁਹਾਡਾ ਇਸ ਮੁੱਦੇ ਤੇ ਕੀ ਸਟੈਂਡ ਹੈ ਕਿ ਪੰਜਾਬ ਦੀ ਰਾਜਧਾਨੀ ਹੀ ਹੋਣੀ ਚਾਹੀਦੀ ਹੈ ਚੰਡੀਗੜ੍ਹ ਜਾਂ ਨਹੀਂ ਹੋਣੀ ਚਾਹੀਦੀ?
ਨਹੀਂ, ਚੰਡੀਗੜ੍ਹ ਦੇ ਲੋਕ ਪਿਛਲੇ ਪੰਜਾਹ ਪਚਵੰਜਾ ਸਾਲ ਤੋਂ ਆਪਣੇ ਇੱਥੇ ਨੁਮਾਇੰਦਾ ਚੁਣ ਰਿਹਾ ਹੈ। ਇੱਥੇ ਆਪਣੇ ਹਿਸਾਬ ਨਾਲ ਜਿਹੜੇ ਗਵਰਨਮੈਂਟ ਦੇ ਰੂਲਸ ਹੈ, ਜਿਹੜੇ ਇੱਥੇ ਐਕਟ ਬਣੇ ਸੀਗੇ, ਪੰਜਾਬ ਨੇ ਬਣਾਏ ਸੀ ਉਹ ਐਕਟ, ਉਹ ਉੱਨੀ ਸੌ ਬਵੰਜਾ ਤਰਵੰਜਾ ਦੇ ਬਣੇ ਸੀਗੇ, ਉਸ ਤੋਂ ਬਾਅਦ ਉਹ ਚੰਡੀਗੜ੍ਹ ਤੇ ਲਾਗੂ ਹੋ ਗਏ।
ਹੂੰ ਹੂੰ ਜੀ ਜੀ
ਉਹਨਾਂ ਦੇ ਮੁਤਾਬਿਕ ਉਹ ਚੰਡੀਗੜ੍ਹ ਦੀ ਗਵਰਨੈਂਸ ਹੋ ਰਹੀ ਹੈ, ਉਹਦੇ ਮੁਤਾਬਿਕ ਇਸ ਤਰ੍ਹਾਂ ਹੀ ਅੱਗੇ ਚੱਲਦੀ ਰਹੇਗੀ।
ਹੂੰ
ਉਸ ਗਵਰਨੈਂਸ ਥੋੜ੍ਹੀ ਜਿਹੀ ਤਰਮੀਮ ਕਰਨੀ ਹੈ। ਇਹਨੂੰ ਰਾਜਨੀਤੀ ਬਣਾਉਣ ਦੀ ਕੀ ਲੋੜ ਹੈ?
ਹੂੰ
ਇਹ ਰਾਜਨੀਤੀ ਬਣਾਉਣੀ ਜਿਹੜੀ ਹੈ ਸ਼ਰਾਰਤ ਸ਼ਰਾਰਤ ਹੋ ਰਹੀ ਹੈ ਅਕਾਲੀ ਦਲ ਵੱਲੋਂ, ਔਰ ਇਹ ਚੰਡੀਗੜ੍ਹ ਦੇ ਲੋਕਾਂ ਦੇ ਹਿੱਤ 'ਚ ਨਹੀਂ ਹੈ।
ਹੂੰ ਹੂੰ
ਚੰਡੀਗੜ੍ਹ ਦੇ ਲੋਕਾਂ ਨੂੰ ਇਹ ਮਾਰਨ ਵਾਲੀ ਗੱਲ ਹੈ ਕਿ ਪਹਿਲਾਂ ਹੀ ਵਿਚਾਰੇ ਉਹਨਾਂ ਦਾ ਜੀਵਨ ਸਤਰ ਜਿਹੜਾ ਜੀਵਨ ਪੱਧਰ ਥੱਲੇ ਨੂੰ ਜਾ ਰਿਹਾ ਹੈ, ਕਿਉਂਕਿ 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 ਜਿਹੜੇ ਮੌਜੂਦਾ ਕਾਨੂੰਨ ਹੈ ਉਹ ਉਹਨਾਂ ਦੀਆਂ ਇੱਛਾਵਾਂ, ਆਕਾਂਖਸ਼ਾਵਾਂ ਜਾਂ ਉਹਨਾਂ ਦੇ ਵਿਕਾਸ ਦੇ ਮਾਡਲ ਤੇ ਖਰਾ ਨਹੀਂ ਉਤਰ ਰਿਹਾ।
ਹੂੰ ਜੀ ਜੀ ਹੂੰ ਹੂੰ
ਉਹਨੂੰ ਚੇਂਜ ਕਰਨ ਦੀ ਅਸੀਂ ਗੱਲ ਕਰਦੇ ਹਾਂ ਤੇ ਅਕਾਲੀ ਦਲ ਚੰਡੀਗੜ੍ਹ ਦੇ ਲੋਕਾਂ ਦੇ ਹਿੱਤਾਂ ਦੇ ਖਿਲਾਫ ਇਹ ਜਾ ਕੇ ਇਹਨੂੰ ਰਾਜਨੀਤੀ ਕਰ ਰਿਹਾ ਹੈ।
ਹੂੰ ਉਹ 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 ਸਾਰੇ ਉਹ ਸਾਰੀਆਂ ਚੀਜ਼ਾਂ ਕਰਨ ਦੇ ਲਈ ਤੁਹਾਨੂੰ ਵੱਧ ਅਧਿਕਾਰਾਂ ਦੀ ਲੋੜ ਆ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਸੰਕੀਰਣ ਸਾਨੂੰ ਚੰਡੀਗੜ੍ਹ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਥੋੜੇ ਵੱਧ ਅਧਿਕਾਰਾਂ ਦੀ ਲੋੜ ਹੈ।
ਹਾਂ, ਠੀਕ ਹੈ,
ਇਹ ਸਿਰਫ ਇੰਨੀ ਸਿੰਪਲ ਛੋਟੀ ਗੱਲ ਹੈ ਜਿਹਦੇ ਵਾਸਤੇ ਮੇਰੀ ਅਪੀਲ ਹੈ ਕਿ ਰਾਜਨੀਤੀ ਨਾ ਕੀਤੀ ਜਾਵੇ।
ਠੀਕ ਹੈ, ਚਲੋ ਕਲੇਰ ਸਾਹਿਬ, ਕਲੇਰ ਸਾਹਿਬ, ਵੱਧ ਵੱਧ ਅਧਿਕਾਰਾਂ ਦੀ ਗੱਲ ਤਾਂ ਤੁਸੀਂ ਵੀ ਕਰਦੇ ਹੋ, ਤੁਹਾਡੀ ਪਾਰਟੀ ਵੀ ਕਰਦੀ ਹੈ ਕਿ ਪੰਜਾਬ ਨੂੰ ਵੱਧ ਹੱਕ ਮਿਲਣੇ ਚਾਹੀਦੇ ਨੇ, ਹਰਿਆਣਾ ਨੂੰ ਉਹਦੇ ਹੱਕ ਮਿਲਣੇ ਚਾਹੀਦੇ ਨੇ, ਹਰੇਕ ਸੂਬੇ ਨੂੰ, ਹਰੇਕ ਰਾਜਧਾਨੀ ਨੂੰ ਆਪਣੇ ਹੱਕ ਮਿਲਣੇ ਚਾਹੀਦੇ ਨੇ, ਫਿਰ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਜੇ ਤੁਸੀਂ ਰਾਜਨੀਤੀ
ਦੇਖੋ ਹਰਪ੍ਰੀਤ ਜੀ, ਬੜੀ ਸਪਸ਼ਟ ਗੱਲ ਹੈ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ, ਇਸ ਤਰੀਕੇ ਤਾਂ ਕੱਲ ਨੂੰ ਫਿਰ ਜ਼ਿਲ੍ਹੇ ਵੀ ਖੜੇ ਹੋ ਜਾਣਗੇ, ਹਰ ਇੱਕ ਜ਼ਿਲ੍ਹਾ ਕਹੂਗਾ ਜੀ ਸਾਨੂੰ ਇੰਡੀਪੈਂਡੈਂਟ ਸਟੇਟ ਐਲਾਨ ਦਿਓ।
ਹਾਂ, ਠੀਕ ਹੈ। ਹੂੰ ਹੂੰ
ਇਸ ਤਰੀਕੇ ਨਾਲ ਤਾਂ ਸੂਬਾ ਖੰਡਾ ਦੇਣਗੇ ਲੋਕ।
ਨਹੀਂ ਨਹੀਂ ਇਹ ਤਾਂ ਇਹ ਤਾਂ ਦੇਖੋ, ਤੁਸੀਂ ਵਕੀਲ ਤੁਸੀਂ ਵਕੀਲ ਹੋ, ਤੁਸੀਂ ਵਕੀਲ ਵਕੀਲ ਹੋ,
ਸੋ ਮੈਂ ਬੜੇ ਸਪਸ਼ਟ ਹਾਂ, ਮੈਂ ਦੇਖੋ ਜਾਂ ਤਾਂ ਇਹ ਵਿੱਚ ਨਾ ਬੋਲਣ ਜੀ, ਜਾਂ ਤਾਂ ਇਹ ਵਿੱਚ ਨਾ ਬੋਲਣ, ਗੱਲ ਸੁਣ ਲੈਣ, ਗੱਲ ਸੁਣਨ ਦਾ ਮਾਦਾ ਰੱਖੋ ਰਾਜੀਵ ਜੀ।
ਹਾਂ, ਇੱਕ ਮਿੰਟ ਰਾਜੀਵ ਜੀ, ਫਿਰ ਆ ਜਾਂਦਾ ਮੈਂ।
ਤੁਸੀਂ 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 ਗੱਲ ਗਲਤ ਪਾਸੇ ਲੈ ਜਾ ਰਹੇ ਹੋ।
ਤੂੰ ਮੈਂ ਫੇਰ ਦੁਬਾਰਾ ਕਹਿ ਰਿਹਾ ਜੀ, ਜਾਂ ਤਾਂ ਤੁਸੀਂ ਬੋਲ ਲਓ, ਅਸੀਂ ਚੁੱਪ ਕਰ ਜਾਂਦੇ ਹਾਂ, ਤੁਹਾਨੂੰ ਹੋਰ ਪੰਜ ਮਿੰਟ ਦੇ ਦਿੰਦੇ ਹਾਂ।
ਹਾਂ ਹਾਂ, ਚਲੋ ਇੱਕ ਮਿੰਟ, ਇੱਕ ਮਿੰਟ।
ਚਲੋ
ਹਾਂਜੀ ਰਾਜੀਵ ਜੀ, ਕੋਈ ਨਹੀਂ, ਮੈਂ ਤੁਹਾਡਾ ਜਵਾਬ ਲੈ ਲਾਂਗਾ। ਹਾਂਜੀ ਬੋਲੋ।
ਦੇਖੋ, ਮੈਂ ਬੜੇ ਸਪਸ਼ਟ ਤੌਰ ਤੇ ਹਰਪ੍ਰੀਤ ਜੀ ਇਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਹਾਂ ਕਿ ਜੇ ਇਹਨਾਂ ਨੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣੀ ਹੈ ਤਾਂ ਪਾਵਰ ਇਹਨਾਂ ਕੋਲ ਹੀ ਹੈ।
ਹਾਂ ਹਾਂ
ਅੱਜ ਕਾਰਪੋਰੇਸ਼ਨ ਕਿਹਦੀ ਹੈ? ਕਾਨੂੰਨ ਕੌਣ ਬਣਾ ਰਿਹਾ ਚੰਡੀਗੜ੍ਹ ਦੇ?
ਹੂੰ
ਪਰ ਜਿਹੜਾ ਦੂਜਾ ਇਹ ਗੱਲ ਕਹਿਣੀ ਚਾਹੁੰਦੇ ਨੇ ਕਿ ਜੀ ਇਹ ਇੱਕ ਸੈਪਰੇਟ ਸਟੇਟ ਹੋਵੇ, ਇਹ ਇੱਕ ਆਜ਼ਾਦ ਸਟੇਟ ਹੋਵੇ, ਇਹ ਮੈਨੂੰ ਲੱਗਦਾ ਹੈ ਕਿ ਇਹ ਆਪ ਤੇ ਕਾਂਗਰਸ ਹੁਣ ਮਿਲ ਕੇ ਪੰਜਾਬ ਨੂੰ ਤੋੜਨ ਦੀ ਫਰਾਕ 'ਚ ਨੇ, ਔਰ ਆਹੀ ਕੁਝ ਲਗਾਤਾਰ ਕੇਂਦਰ 'ਚ ਬੈਠੀਆਂ ਸਰਕਾਰਾਂ ਦੀਆਂ ਸਾਜ਼ਿਸ਼ਾਂ ਨੇ, ਔਰ ਇਹ ਕਾਂਗਰਸ ਹੀ ਜ਼ਿੰਮੇਵਾਰ ਹੈ।
ਹੂੰ ਹੂੰ
ਅਗਰ ਅੱਜ ਚੰਡੀਗੜ੍ਹ ਇੰਨੇ ਸਾਲਾਂ ਤੋਂ ਪੰਜਾਬ ਨੂੰ ਆਪਣੀ ਰਾਜਧਾਨੀ ਨਹੀਂ ਮਿਲੀ ਤਾਂ ਇਹਦੇ 'ਚ ਸਭ ਤੋਂ ਵੱਡਾ ਯੋਗਦਾਨ ਇਸੇ ਕਾਂਗਰਸ ਦਾ ਹੈ। ਇਹੀ ਕਾਂਗਰਸ ਹੈ ਜਿਹੜੀ ਪਾਰਲੀਮੈਂਟ ਦੇ ਵਿੱਚ ਇਸ ਗੱਲ ਨੂੰ ਐਕਸੈਪਟ ਕਰਕੇ ਮੁੱਕਰੀ ਹੈ।
ਹੂੰ
ਸੋ ਹਰਪ੍ਰੀਤ ਜੀ, ਇਹ ਜਿਹੜੀਆਂ ਸਾਜ਼ਿਸ਼ਾਂ ਇਹ ਲੋਕ ਕਰਨੀਆਂ ਚਾਹੁੰਦੇ ਨੇ, ਮੈਂ ਸਪਸ਼ਟ ਤੌਰ ਤੇ ਕਹਿਣਾ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ, ਸੀ ਤੇ ਰਹੇਗਾ।
ਠੀਕ ਹੈ, ਚਲੋ। ਹਾਂ
ਇਹ ਲੋਕਾਂ ਦੀਆਂ ਸਾਜ਼ਿਸ਼ਾਂ ਨੂੰ ਹਿਲਾ ਨਹੀਂ ਸਕਦੀਆਂ।
ਹਾਂ
ਇਹ ਤਾਂ ਕਹਿੰਦੇ ਸੀ ਗਵਰਨਰ ਸਾਹਿਬ ਨੂੰ ਹਟਾ ਕੇ ਕਮਿਸ਼ਨਰ ਲਾ ਦਿਓ ਉਰੇ। ਇਹ ਤਾਂ ਹਰ ਇੱਕ ਜਿਹੜਾ ਢਾਂਚਾ ਬਣਿਆ ਹੋਇਆ ਹੈ, ਇਹ ਢਾਂਚੇ ਨੂੰ ਤੋੜਨਾ ਚਾਹੁੰਦੇ ਨੇ, ਚੰਡੀਗੜ੍ਹ ਨੂੰ ਪੰਜਾਬ ਤੋਂ ਅੱਡ ਲੈ ਕੇ ਜਾਣਾ ਚਾਹੁੰਦੇ ਨੇ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਕੀਮਤ ਤੇ ਇਹ ਹੋਣ ਨਹੀਂ ਦੇਗਾ।
ਹੂੰ ਹੂੰ ਠੀਕ ਹੈ, ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ ਕਲੇਰ ਸਾਹਿਬ ਤੁਹਾਡਾ ਵੀ, ਰਾਜੀਵ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਇਹ ਗੱਲਬਾਤ ਜਿਹੜੀ ਹੈ ਸਥਿਤੀ ਸਪਸ਼ਟ ਹੋਣੀ ਬੜੀ ਜ਼ਰੂਰੀ ਸੀ ਕਿ ਡਿਮਾਂਡ ਕੀ ਆ ਔਰ ਕਿਉਂ ਡਿਮਾਂਡ ਕੀਤੀ ਜਾ ਰਹੀ ਹੈ। ਦੋਵੇਂ ਬੁਲਾਰੇ ਨੇ ਆਪੋ ਆਪਣੇ ਤਰਕ ਰੱਖੇ ਨੇ ਔਰ ਇਸ ਇਲੈਕਸ਼ਨ ਦੇ ਵਿੱਚ ਕੀ ਚੰਡੀਗੜ੍ਹ ਦਾ ਜਿਹੜਾ ਮੁੱਦਾ ਹੈਗਾ ਬੜਾ ਸਾਇਲੈਂਟ ਜਿਹਾ ਰਹਿੰਦਾ ਸੀਗਾ, ਇਸ ਵਾਰ ਫਿਰ ਚੰਡੀਗੜ੍ਹ ਦਾ ਮੁੱਦਾ ਉੱਠਿਆ ਕਿ ਚੰਡੀਗੜ੍ਹ ਤੇ ਹੱਕ ਕਿਹਦਾ, ਪੰਜਾਬ ਦੇ ਦਰਜਨਾਂ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਚੰਡੀਗੜ੍ਹ, ਕੀ ਉਸ ਤੇ ਹੱਕ ਪੰਜਾਬ ਦਾ ਨਹੀਂ ਹੈ? ਇਹ ਇੱਕ ਵੱਡਾ ਸਵਾਲ ਹੈ। ਚੰਡੀਗੜ੍ਹ ਵਾਸੀ ਜਦੋਂ ਵੋਟ ਪਾਣ ਇਸ ਗੱਲ ਬਾਰੇ ਜ਼ਰੂਰ ਸੋਚਣ। ਦੇਸ਼ ਤੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।